ਜਦੋਂ ਬੰਦਾ ਮਰ ਜਾਂਦਾ,
ਹਾਂ ਹਾਂ
ਠੀਕ ਆ, ਉਦੋਂ ਆਤਮਾ ਦੀ ਮੁਕਤੀ ਹੋ ਸਕਦੀ ਆ ਕਿ ਉਹ ਜਨਮਾਂ ਦੀ ਖੇਡ ਦੇ ਵਿੱਚ ਨਾ ਪਵੇ?
ਹੂੰ ਹਾਂ ਹਾਂ ਮਤਲਬ ਕਹਿਣ ਦਾ ਮਤਲਬ ਵੀ ਜੋ ਜੇ ਮਰਨ ਤੋਂ ਬਾਅਦ ਵਿੱਚ ਜਿਹੜੀ ਮੁਕਤੀ ਆ ਉਹ ਨਹੀਂ ਹੋਣੀ। ਵੀ ਅਸੀਂ ਇਸੇ ਜੀਵਨ ਦੇ ਅੰਦਰ ਆਪਣੀ ਚੇਤਨਾ ਦੇ ਉੱਪਰ ਕੰਮ ਕਰਕੇ, ਚੇਤਨਾ ਲੈਵਲ ਵਧਾ ਕੇ ਤੇ ਇਸੇ ਤਰ੍ਹਾਂ ਮੁਕਤ ਹੋਣਾ ਵਾ। ਇਹ ਇੱਦਾਂ ਮੁਕਤੀ ਨਹੀਂ ਹੁੰਦੀ ਵੀ ਅਸੀਂ ਮਰ ਕੇ ਤੇ ਉੱਥੋਂ ਫਿਰ ਮੁਕਤ ਹੋਣਾ, ਉੱਥੋਂ ਕੁੱਖ ਨਹੀਂ ਹੋਣਾ, ਉਹਨਾਂ ਦੇ ਦੁਬਾਰਾ ਸਾਨੂੰ ਅੰਦਰ ਸਾਈਕਲ ਦੇ ਅੰਦਰ ਪਾਉਣਾ। ਹੁਣ ਅਸੀਂ ਇਸ ਵਧੀਆ ਸਮੇਂ ਦੇ ਉੱਪਰ ਚੱਲਦੇ ਪਏ ਹਾਂ ਕਿ ਜੇ ਅਸੀਂ ਮੰਨ ਹੀ ਲਈਏ ਨਾ ਕਰਮ ਨਹੀਂ ਚੱਲਦੇ, ਫਿਰ ਉਹ ਸਾਡੇ 'ਤੇ ਕਰਮ ਨਹੀਂ ਚੱਲਣੇ।
ਹੂੰ ਹੂੰ
ਮੈਂ ਇਹ ਵੀ ਸੁਣਿਆ ਵੀ ਜਿਹੜੇ ਨਵੇਂ ਬੱਚੇ ਆਉਣ ਡੇ ਆ ਨਾ, ਉਹਨਾਂ ਦਾ ਪੁਰਾਣਾ ਜਿਹੜਾ ਕਰਮਾਂ ਦਾ ਹੈਗਾ ਨਾ ਬੋਝ, ਉਹ ਤੋਂ ਮੁਕਤ ਹੋ ਕੇ ਆਉਣ ਡੇ। ਇਹ ਮੈਂ ਜਾਣਕਾਰੀ ਆਈ। ਸਾਨੂੰ ਇਸੇ ਜੀਵਨ ਦੇ ਅੰਦਰ ਹੀ ਕੰਮ ਕਰਕੇ ਮੁਕਤ ਹੋਇਆ ਜਾਂਦਾ।
ਅੱਛਾ।
ਉਹ ਥੋੜ੍ਹੀ ਬਹੁਤੀ ਸ਼ਾਇਦ ਹੋ ਸਕਦਾ ਜਾਂ ਸਮਝਣ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੋਵੇ, ਧਰਮ ਨੇ ਜੋ ਕਿਹਾ ਵਾ ਸਾਨੂੰ ਉਹਦਾ ਸਮਝ ਨਹੀਂ ਸਮਝਦੇ, ਡੂੰਘਾਈ ਦੇ ਨਾਲ ਨਹੀਂ ਸਮਝਦੇ। ਕਹਿਣ ਦਾ ਮਤਲਬ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਅਕਸਰ ਹੀ ਗੱਲਾਂ ਦੇ ਵਿੱਚ ਸੁਣਦੇ ਹਾਂ ਵੀ ਇਹ ਸੰਸਾਰ ਸੁਪਨੇ ਵਰਗਾ ਸੰਸਾਰ ਆ, ਪਰ ਇਸ ਪੰਜਾਬ ਦੀ ਧਰਤੀ 'ਤੇ ਇੱਕ ਇਨਸਾਨ ਇਹ ਦਾਅਵਾ ਕਰ ਰਿਹਾ ਕਿ ਸੰਸਾਰ ਹੀ ਸੁਪਨਾ, ਰਿਐਲਿਟੀ ਕੁਛ ਹੋਰ ਆ, ਆਪਾਂ ਜਿਹੜੀ ਜ਼ਿੰਦਗੀ ਜਿਉ ਰਹੇ ਇੱਕ ਸੁਪਨਾ। ਕਿਉਂ ਆ ਸੁਪਨਾ, ਰਿਐਲਿਟੀ ਕਿੱਥੇ ਆ, ਉਹ ਆਪਾਂ ਜਾਣਾਂਗੇ ਅੱਜ। ਅਤੇ ਇਹ ਸੁਪਨੇ ਦੇ ਵਿੱਚੋਂ ਬਾਹਰ ਵੀ ਨਿਕਲਿਆ ਜਾ ਸਕਦਾ ਜਾਂ ਨਹੀਂ ਨਿਕਲਿਆ ਜਾ ਸਕਦਾ, ਉਸ ਬਾਰੇ ਵੀ ਅੱਜ ਜਾਣਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰੇ ਤੁਸੀਂ ਵੱਡਾ ਦਾਅਵਾ ਕਰਦੇ ਹੋ ਕਿ ਇਹ ਸੰਸਾਰ ਇੱਕ ਸੁਪਨਾ, ਤੁਹਾਨੂੰ ਐ ਕਿਉਂ ਲੱਗਦਾ ਵੀ ਇਹ ਸੰਸਾਰ ਇੱਕ ਸੁਪਨਾ?
ਹਾਂਜੀ ਹਾਂਜੀ। ਇਹ ਸੰਸਾਰ ਸੁਪਨਾ ਇਸ ਤਰ੍ਹਾਂ ਕਿਉਂਕਿ ਕੋਈ ਤੇ ਸਾਇੰਟੀਫਿਕ ਪ੍ਰੂਫ ਵੀ ਆਉਂਦੇ ਆ ਤੇ ਕੁਝ ਆਪਣੇ ਗ੍ਰੰਥਾਂ ਦੇ ਅੰਦਰ ਵੀ ਲਿਖਿਆ। ਗ੍ਰੰਥਾਂ ਦੇ ਅੰਦਰ ਤੇ ਜਿਵੇਂ ਲਿਖਿਆ ਹੀ ਆ ਕਿ ਜਗ ਜੀਵਨ ਐਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨ। ਜਾਣੀ ਕਿ ਜੇ ਸੰਸਾਰ ਦੇ ਅੰਦਰ ਅਸੀਂ ਰਹਿੰਦੇ ਹਾਂ, ਉਹ ਵੀ ਇੱਕ ਸੁਪਨੇ ਵਰਗਾ ਵਾ।
ਹੂੰ ਹੂੰ
ਇਹ ਧਰਮਾਂ ਦੇ ਅੰਦਰ, ਬਾਕੀ ਧਰਮਾਂ ਦੇ ਅੰਦਰ ਵੀ ਲਿਖਿਆ ਵਾ। ਇਸ ਦੇ ਸਾਇੰਟੀਫਿਕ ਪ੍ਰੂਫ ਵੀ ਆਉਂਦੇ ਆਉਂਦੇ ਪਏ ਆ ਕਿ ਜਿਵੇਂ ਇਹ ਮਤਲਬ ਵੀ ਇਸ ਦੇ ਸਾਇੰਟੀਫਿਕ ਜਿਵੇਂ ਸਿਮੂਲੇਸ਼ਨ ਨੂੰ ਸਬੂਤ ਮਤਲਬ ਪੈਦਾ ਕਰ ਦੱਸਣ ਦੇ ਲਈ ਉਹਦੇ ਸਬੂਤ ਵੀ ਸਾਨੂੰ ਦਿਖਦੇ ਆ ਵੀ ਇਹ ਸੰਸਾਰ ਇੱਕ ਸੁਪਨੇ ਦੇ ਵਰਗਾ ਵਾ।
ਹੂੰ ਹੂੰ
ਹਾਂਜੀ।
ਜੀ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਸੰਸਾਰ ਇੱਕ ਸੁਪਨਾ?
ਜਦੋਂ ਮਹਾਂਮਾਰੀ ਆਈ ਸੀ, ਉਸ ਤੋਂ ਬਾਅਦ ਫਿਰ ਇਹਦੇ 'ਤੇ ਮੈਂ ਰਿਸਰਚ ਕਰਨੀ ਸ਼ੁਰੂ ਕਰਤੀ। ਫਿਰ ਕੁਝ ਲੋਕਾਂ ਦੇ ਨਾਲ ਮੈਂ ਜੁੜਿਆ, ਪ੍ਰਵੀਨ ਭਾਟੀਆ ਦਾ, ਉਹ ਹੋਰ ਅੱਗੇ ਵੱਧਦਾ ਗਿਆ ਤਾਂ ਵੱਧਦਾ ਗਿਆ ਵੱਧਦਾ ਗਿਆ।
ਹੂੰ
ਫਿਰ ਉਹਨਾਂ ਜਦੋਂ ਜੁੜਿਆ, ਫਿਰ ਵੇਖਿਆ ਵੀ ਉਹ ਜਿਹੜੇ ਲੋਕ ਇਸ 'ਤੇ ਕੰਮ ਕਰਦੇ ਪਏ ਆਪਣੇ ਉੱਪਰ, ਉਹ ਜਦੋਂ ਕੋਈ ਆਪਣੇ ਆਪ 'ਤੇ ਕੰਮ ਕਰਦੇ ਤਾਂ ਬਾਹਰੀ ਸੰਸਾਰ ਦੇ ਉੱਪਰ ਉਹਨਾਂ ਦਾ ਫਰਕ ਪੈਂਦਾ ਵਾ।
ਹੂੰ
ਤੇ ਫਰਕ ਤੇ ਤਾਂ ਹੀ ਪੈ ਸਕਦਾ ਕਿਉਂਕਿ ਸੰਸਾਰ ਜੇ ਸਾਡੇ ਦੁਆਰਾ ਪ੍ਰਗਟ ਹੋਣ ਡਿਆ।
ਹੂੰ
ਜਦੋਂ ਉਹਨਾਂ ਨਾਲ ਜੁੜਿਆ, ਉਹਨਾਂ ਦੇ ਐਕਸਪੀਰੀਅੰਸ ਵੇਖ ਕੇ ਫਿਰ ਪਤਾ ਲੱਗਾ ਵੀ ਵਾਕਈ ਅਸੀਂ ਸਾਰੇ ਦਾ ਸਾਰਾ ਸੰਸਾਰ ਬਦਲ ਸਕਦੇ ਹਾਂ, ਕਿਉਂਕਿ ਇਹ ਬਸ ਸਾਡਾ ਸੁਪਨਾ ਵਾ ਇੱਦਾਂ ਹੀ।
ਹੂੰ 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 ਨਹੀਂ, ਤੁਹਾਨੂੰ ਐ ਕਿਉਂ ਲੱਗਦਾ ਵੀ ਇਹ ਸੁਪਨਾ?
ਮਤਲਬ ਵੀ ਇਹ ਕਿਉਂਕਿ ਅਸੀਂ ਨਹੀਂ, ਜਿਵੇਂ ਰਾਤ ਨੂੰ ਸੁਪਨੇ ਦੇ ਅੰਦਰ ਸਭ ਕੁਝ ਹੁੰਦਾ ਵਾ ਤਾਂ ਉਹਨੂੰ ਅਸੀਂ ਬਦਲ ਵੀ ਸਕਦੇ ਹਾਂ ਜੇ ਸਾਨੂੰ ਪਤਾ ਲੱਗ ਜੇ ਸੁਪਨਾ, ਉਹ ਤਾਂ ਨਹੀਂ ਬਦਲ ਸਕਦੇ।
ਕੀ ਪ੍ਰੂਫ ਆ ਤੁਹਾਡੇ ਕੋਲ? ਹੂੰ
ਇਸ ਤਰ੍ਹਾਂ ਜਿਸ ਨੂੰ ਇਹ ਪਤਾ ਲੱਗ ਜੇ ਸੁਪਨਾ ਵਾ, ਫਿਰ ਉਹ ਜਦੋਂ ਚੇਤਨਾ ਦੇ ਉੱਪਰ ਕੰਮ ਕਰਦਾ ਵਾ ਤਾਂ ਬਾਹਰੀ ਸੰਸਾਰ ਨੂੰ ਉਸੇ ਹਿਸਾਬ ਨਾਲ ਬਦਲ ਸਕਦਾ ਵਾ।
ਹੂੰ
ਇਹ ਇੱਦਾਂ ਹੀ ਆ।
ਹੂੰ ਨਹੀਂ, ਤੁਹਾਨੂੰ ਮੈਂ ਪ੍ਰੂਫ ਮੰਗ ਰਿਹਾ ਵੀ ਤੁਹਾਡੇ ਕੋਲ ਪ੍ਰੂਫ ਹੈ ਕੋਈ ਵੀ ਇਹ ਸੁਪਨਾ ਚੱਲ ਰਿਹਾ ਜੋ ਚੱਲ ਰਿਹਾ ਆਸੇ ਪਾਸੇ?
ਹੂੰ। ਹਾਂਜੀ ਹਾਂਜੀ ਮਤਲਬ ਇਹਦੇ ਸਾਇੰਟੀਫਿਕ ਪ੍ਰੂਫ ਇਹੀ ਹੁੰਦਾ ਵਾ, ਕੁਆਂਟਮ ਇੰਟੈਂਗਲਮੈਂਟ ਜਿਹੜੀ ਰਿਸਰਚ ਹੋਈ ਹੈ, ਜਿਹਦੇ ਅੰਦਰ ਇੱਕ ਪਾਰਟੀਕਲ ਨੂੰ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ, ਤੇ ਜਦੋਂ ਬਹੁਤ ਬਹੁਤ ਦੂਰ ਵੀ ਕਰਕੇ ਰੱਖਿਆ ਗਿਆ, ਤੇ ਜਦੋਂ ਇੱਕ ਪਾਰਟੀਕਲ ਨੂੰ ਇੱਕ ਪਾਸੇ ਵੱਲ ਮੂਵ ਕਰਾਉਂਦੇ ਸੀ, ਦੂਸਰਾ ਪਾਰਟੀਕਲ ਆਪਣੇ ਆਪ ਹੀ ਦੂਸਰੇ ਪਾਸੇ ਵੱਲ ਮਤਲਬ ਮੂਵ ਹੋਣਾ ਸ਼ੁਰੂ ਹੋ ਜਾਂਦਾ ਸੀ, ਕਿਉਂਕਿ ਦੋਵੇਂ ਇੱਕ ਦੂਸਰੇ ਨਾਲ ਜੁੜੇ ਹੋਏ ਆ, ਕੁਆਂਟਮ ਇੰਟੈਂਗਲਮੈਂਟ ਜਿਹਨੂੰ ਕਹਿੰਦੇ ਆ।
ਹੂੰ ਹੂੰ
ਇੱਕ ਤਾਂ ਇਹ ਆ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਆਖਿਆ ਸਭ ਕੁਝ ਇੱਕ ਆ, ਕਿਉਂਕਿ ਸਾਰਿਆਂ 'ਤੇ ਇੱਕ ਦਾ ਅਸਰ ਹੁੰਦਾ, ਇਸ ਕਰਕੇ ਉਹਦੇ ਨਾਲ ਇੱਕ ਤੇ ਇਹ ਸਮਝਾਇਆ ਜਾਂਦਾ। ਇਸ ਤਰ੍ਹਾਂ ਹੋਰ ਵੀ ਮਤਲਬ ਵੀ ਇਹ ਫਿਬਨੋ ਫਿਬੋਨਾਚੀ ਸੀਰੀਜ਼ ਹੁੰਦੀ ਆ, ਫਿਬੋਨਾਚੀ ਸੀਰੀਜ਼ ਹੁੰਦੀ ਆ, ਜਿਹਦੇ ਅੰਦਰ ਮਤਲਬ ਅਸੀਂ ਵੇਖਦੇ ਹਾਂ ਵੀ ਪੱਤੇ ਜਿਹੜੇ ਆ ਨਾ, ਉਹ ਗਿਣਤੀ ਦੇ ਹਿਸਾਬ ਨਾਲ ਹੁੰਦੇ ਆ, ਜਿਵੇਂ ਚਾਰ ਛੇ, ਜੇ ਸਰਚ ਕਰਾਂਗੇ ਇੱਥੇ ਤਾਂ ਪਤਾ ਲੱਗਦਾ। ਇੱਕ ਤਾਂ ਇਹ ਆ।
ਹੂੰ
ਤਾਂ ਮਤਲਬ ਇਸ ਤਰ੍ਹਾਂ ਕਿਉਂਕਿ ਧਰਮਾਂ ਦੇ ਅੰਦਰ ਤਾਂ ਲਿਖਿਆ ਹੀ ਆ, ਪਰ ਜਦੋਂ ਜ਼ਰੂਰੀ ਇਹ ਆ ਵੀ ਜਦੋਂ ਅਸੀਂ ਕੰਮ ਕਰਦੇ ਹਾਂ ਨਾ ਆਪਣੇ ਆਪ 'ਤੇ, ਫਿਰ ਬਾਹਰੀ ਸੰਸਾਰ ਬਦਲਦਾ ਵਾ।
ਹੂੰ ਹੂੰ
ਜਿਵੇਂ ਕੁਝ ਕਿਤਾਬਾਂ ਵੀ ਲਿਖੀਆਂ ਗਈਆਂ ਵਾ ਵੀ ਇਹ ਉਹਨੂੰ ਮਤਲਬ ਵੀ ਜਿਹੜਾ ਰਾਤ ਨੂੰ ਸੁਪਨਾ ਆਉਂਦਾ ਵਾ ਨਾ, ਉਹ ਜੇ ਅਸੀਂ ਚੇਤਾ ਰੱਖੀਏ ਰਾਤ ਨੂੰ ਸੁਪਨਾ ਆਉਣ ਡਿਆ ਵਾ, ਫਿਰ ਉਹਦੇ ਉੱਤੇ ਥੋੜ੍ਹੀ ਬਹੁਤਾ ਅਭਿਆਸ ਵੀ ਕਰੀਏ ਤੇ ਰਾਤ ਨੂੰ ਸੁਪਨੇ ਨੂੰ ਅਸੀਂ ਬਦਲ ਵੀ ਸਕਦੇ ਹਾਂ, ਪਰ ਉਹਨਾਂ 'ਚ ਨਹੀਂ ਬਦਲ ਸਕਦੇ ਜਿੰਨਾ ਚਿਰ ਨਹੀਂ ਪਤਾ।
ਹੂੰ ਹੂੰ
ਇਸੇ ਤਰ੍ਹਾਂ ਇਹੀ ਨੂੰ ਵੀ ਜੇ ਚੇਤਨਾ 'ਤੇ ਕੰਮ ਕਰਾਂਗੇ ਤੇ ਇਹਨੂੰ ਬਦਲਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਬਦਲਿਆ ਜਾ ਸਕਦਾ। ਇਹਦਾ ਇਹੀ ਆ।
ਹੂੰ। ਆਸੇ ਪਾਸੇ ਤੁਹਾਨੂੰ ਜ
ਮਤਲਬ ਜਿੰਨਾ ਹਾਂਜੀ ਜਿੰਨਾ ਚਿਰ ਮਤਲਬ ਕਹਿਣ ਦਾ ਮਤਲਬ ਤੁਰਾਂਗੇ ਨਾ, ਓਨਾ ਚਿਰ ਸਾਨੂੰ ਐਕਸਪੀਰੀਅੰਸ ਨਹੀਂ ਹੋਣੇ, ਸਾਨੂੰ ਪਤਾ ਨਹੀਂ ਲੱਗਣਾ।
ਹਾਂ। ਹੂੰ। ਜਦੋਂ ਤੁਸੀਂ ਅ, ਸੰਸਾਰ ਦੇ ਵਿੱਚ ਵਿਚਰਦੇ ਹੋ ਅਤੇ ਆਮ ਲੋਕਾਂ ਨੂੰ ਜਦੋਂ ਤੁਸੀਂ ਮਿਲਦੇ ਹੋ, ਉਹਨਾਂ ਨੂੰ ਕਹਿੰਦੇ ਹੋ ਵੀ ਤੁਸੀਂ ਤਾਂ ਸੁਪਨੇ ਦੇ ਵਿੱਚ ਤੁਰੇ ਫਿਰਦੇ ਹੋ, ਹੈ ਨਾ, ਅਤੇ ਫਿਰ ਇਹ ਚੀਜ਼ ਨਾਲ ਤੁਹਾਨੂੰ ਹਾਸੋਹੀਣੀ ਵਾਰਤਾ ਦਾ ਵੀ ਸਾਹਮਣਾ ਕਰਨਾ ਪੈਂਦਾ ਹੋਊਗਾ ਵੀ ਯਾਰ ਬੰਦਾ ਹੱਲ ਗਿਆ।
ਹੂੰ ਹੂੰ ਹੂੰ। ਇਹ ਅੱਛਾ, ਅਨ ਕਹਿਣ ਦਾ ਮਤਲਬ ਤੁਸੀਂ ਜਿਹੜੇ ਬਾਕੀ ਆਖਦੇ ਪਏ ਲੋਕ ਉਹਨਾਂ ਦਾ, ਦੁਬਾਰਾ ਦੱਸਿਓ ਸਵਾਲ, ਇੱਕ ਵਾਰੀ ਦੁਬਾਰਾ ਦੱਸਿਓ।
ਹੂੰ। ਸਵਾਲ ਇਹ ਹੈ ਵੀ ਜ- ਜਦੋਂ ਤੁਸੀਂ ਇੱਕ ਆਮ ਇਨਸਾਨ ਨਾਲ ਮਿਲਦੇ ਹੋ ਜਿਹੜਾ ਇਹ ਚੀਜ਼ ਨੂੰ ਨਹੀਂ ਮੰਨਦਾ ਹੈ ਨਾ ਵੀ ਸੁਪਨਾ ਚੱਲ ਰਿਹਾ ਸਾਰਾ ਕੁਛ, ਅਤੇ ਤੁਸੀਂ ਉੱਥੇ ਜਾ ਕੇ ਉਹ ਇਨਸਾਨ ਨੂੰ ਦੱਸ ਦੋ ਵੀ ਆਪਾਂ ਤਾਂ ਸੁਪਨੇ 'ਚ ਫਿਰਦੇ ਹਾਂ, ਉਹ ਤੁਹਾਨੂੰ ਐ ਨਹੀਂ ਕਹਿੰਦੇ ਵੀ ਯਾਰ ਇਹ ਬੰਦਾ ਹੱਲ ਗਿਆ, ਵੀ ਇਹਦਾ ਦਿਮਾਗ 'ਤੇ ਕੋਈ ਪ੍ਰੈਸ਼ਰ ਪੈ ਗਿਆ ਜਾਂ?
ਹੂੰ ਹੂੰ। ਹਾਂ, ਨਹੀਂ, ਇਹ ਤਾਂ ਹੁੰਦਾ ਹੀ ਹੁੰਦਾ ਵਾ। ਜਿਹਨੇ ਪਹਿਲਾਂ ਜਾਗਣਾ ਹੁੰਦਾ ਵਾ, ਉਹਦੇ ਪਰਿਵਾਰ ਵਾਲੇ, ਦੋਸਤ ਸਾਰਿਆਂ ਨੇ ਤਾਂ ਕਹਿਣਾ ਹੀ ਹੁੰਦਾ ਅਤੇ ਸਮਾਜ ਨੇ ਵੀ ਕਹਿਣਾ ਹੁੰਦਾ।
ਹੂੰ
ਪਰ ਕਿਉਂਕਿ ਜਿਹਨੇ ਚੁਣਿਆ ਹੁੰਦਾ ਵਾ, ਉਹਦੇ ਅੰਦਰੋਂ ਇੱਦਾਂ ਆਉਂਦਾ ਵਾ ਬਦਲਾਅ ਵੀ ਮੈਂ ਆਪਣੇ ਆਪ ਨੂੰ ਜਾਣਾ, ਮੈਂ ਕੀ ਹਾਂ। ਉਹਦੇ ਅੰਦਰੋਂ ਬਦਲਾਅ ਆਉਂਦੇ, ਕਿਉਂਕਿ ਜਿਹਨੇ ਜਿਹਨੇ ਚੁਣਿਆ ਹੁੰਦਾ ਨਾ ਵੀ ਇਸ ਟਾਈਮ ਦੇ ਉੱਤੇ ਮੈਂ ਮਤਲਬ ਜਾਗਣਾ ਵਾ, ਉਹਦੇ ਅੰਦਰੋਂ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ ਅਤੇ ਉਹਨੂੰ ਸਬੂਤ ਉੱਦਾਂ ਦੇ ਮਿਲਣੇ ਸ਼ੁਰੂ ਹੋ ਜਾਂਦੇ ਆ।
ਹੂੰ
ਪਰ ਜਿਹਨੇ ਜਿਹਨੇ ਨਹੀਂ ਜਾਗਣਾ ਹੁੰਦਾ ਨਾ, ਉਹਨੇ ਚੁਣਿਆ ਹੁੰਦਾ ਖੁਦ ਹੀ, ਉਹਨੇ ਨਹੀਂ ਜਾਗਣਾ, ਫਿਰ ਉਹਨੂੰ ਭਾਵੇਂ ਸਬੂਤ ਵੀ ਦਿਓ, ਉਹਨੇ ਨਹੀਂ ਜਾਗਣਾ ਹੁੰਦਾ।
ਹੂੰ
ਉਹਨੂੰ ਭਾਵੇਂ ਜੋ ਮਰਜ਼ੀ ਦੱਸਦੇ ਰਹੋ, ਉਹਨੇ ਉਲਟ ਹੀ ਗੱਲ ਕਰਨੀ ਹੈ।
ਹੂੰ
ਇਸ ਕਰਕੇ ਜਿੰਨਿਆਂ ਤੱਕ ਮੇਰੀ ਜਾਣਕਾਰੀ ਪਹੁੰਚਦੀ ਆ, ਉਹਦੇ ਤੋਂ ਜ਼ਿਆਦਾਤਰ ਲੋਕ ਇਹਨੂੰ ਨਕਾਰ ਦਿੰਦੇ ਆ ਵੀ ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ।
ਹੂੰ
ਪਰ ਅਸੀਂ ਜਿੰਨਾ ਚਿਰ ਜਾਣਨ ਵੱਲ ਨਾ ਜਾਵਾਂਗੇ, ਸਾਨੂੰ ਕਿਵੇਂ ਪਤਾ ਲੱਗੂਗਾ ਕੀ ਸੱਚ ਆ? ਇੱਦਾਂ ਹੀ।
ਹੂੰ। ਤੇ ਫਿਰ ਸੱਚ ਕੀ ਆ? ਕਿਹੜੀ ਸੱਚ ਆਈ ਹੈ ਜਿਹੜੀ?
ਮਤਲਬ ਸਾਹਿਬ ਮਤਲਬ ਸੱਚ ਉਹੀ ਆ ਜਦੋਂ ਸੁਪਨੇ ਤੋਂ ਜਾਗ ਜਾਂਦੇ ਹਾਂ, ਜਿਵੇਂ ਰਾਤ ਨੂੰ ਕਿੰਨਾ ਕੁਝ ਹੁੰਦਾ ਸੁਪਨੇ ਦੇ ਅੰਦਰ।
ਨਹੀਂ, ਮੈਂ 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 ਤੁਹਾਨੂੰ ਦੱਸਦਾ ਵੀ ਜਿਹੜਾ ਰਾਤ ਨੂੰ ਸੁਪਨਾ ਆਉਂਦਾ, ਜਦੋਂ ਆਪਾਂ ਉਹਨੂੰ ਜਾਗ ਜਾਂਦੇ ਹਾਂ, ਆਪਾਂ ਰਿਐਲਿਟੀ ਦੇ ਵਿੱਚ ਹੋ ਜਾਂਦੇ ਹਾਂ, ਹੈ ਨਾ, ਆਪਾਂ ਰਿਐਲਿਟੀ ਆ ਉਹ, ਅਤੇ ਅਸਲ ਰਿਐਲਿਟੀ ਹੈ ਕਿੱਥੇ ਫਿਰ?
ਹਾਂਜੀ ਹਾਂਜੀ। ਹੂੰ ਹੂੰ। ਹਾਂ ਹਾਂ। ਹੂੰ।
ਅਸਲੀ ਰਿਐਲਿਟੀ ਜਦੋਂ ਇਸ ਸੁਪਨੇ ਤੋਂ ਜਾਗੇ, ਉਹ ਸੁਪਨਾ ਤੇ ਉਹ, ਕਿਉਂਕਿ ਜਿਹੜਾ ਰਾਤ ਨੂੰ ਸੁਪਨਾ ਉਹ ਤੇ ਸੁਪਨੇ ਤੇ ਸੁਪਨੇ ਦੇ ਅੰਦਰ ਆ ਨਾ। ਜਿਵੇਂ ਇਹ ਸੁਪਨਾ, ਉਹਦੇ ਅੰਦਰ ਇੱਕ ਹੋਰ ਸੁਪਨਾ ਵਾ, ਉਹ ਤੇ ਇੱਦਾਂ ਵਾ।
ਹੂੰ, ਤੀਜੇ ਸੁਪਨੇ 'ਚ ਆ ਗਏ। ਹੂੰ।
ਪਰ ਅਸਲੀ ਉਦੋਂ ਹੋਣਾ ਜਦੋਂ ਇੱਥੋਂ ਜਾ ਕੇ, ਜਿਵੇਂ ਜਿਹਨੂੰ ਕਹਿੰਦੇ ਆ ਵੀ ਮਾਇਆ ਤੋਂ ਮੁਕਤ ਕਹਿੰਦੇ, ਜਿਵੇਂ ਜਨਮ ਮਰਨ ਤੋਂ, ਉਹ ਜਦੋਂ ਦੋਵੇਂ ਤੋਂ ਮੁਕਤ ਹੋਏ, ਉਹਦਾ ਮਤਲਬ ਕੀ ਆ?
ਕਿਵੇਂ ਜਾਗਿਆ ਜੀ?
ਉਹਦਾ ਮਤਲਬ ਇਹ ਆ ਵੀ ਸੁਪਨੇ ਤੋਂ ਜਾਗ ਜਾਣਾ, ਉਹਦਾ ਮਤਲਬ ਇਹ ਹੈ।
ਇੱਕ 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 ਨਾ ਸ਼ਾਇਦ ਤੁਸੀਂ ਫਿਲਮ ਦੇਖੀ ਹੋਵੇ ਹੋਲੀਵੁੱਡ ਦੀ, ਉਹ ਇਸੇ ਚੀਜ਼ 'ਤੇ ਬਣੀ ਹੋਈ ਆ। ਉਹ ਸੁਪਨੇ ਦੇ ਅੰਦਰ ਸੁਪਨਾ, ਸੁਪਨੇ ਦੇ ਅੰਦਰ ਸੁਪਨਾ ਚੱਲਦਾ ਹੈ ਨਾ। ਸ਼ਾਇਦ ਤੁਸੀਂ ਜਾਣਦੇ ਹੋ ਫਿਲਮ ਬਾਰੇ।
ਹਾਂਜੀ ਹਾਂਜੀ, ਇਨਸੈਪਸ਼ਨ ਮੂਵੀ ਸ਼ਾਇਦ, ਹਾਂਜੀ ਹਾਂਜੀ ਹੈਗੀ।
ਹਾਂ ਹਾਂ ਹਾਂ, ਉਸ ਦੇ ਵਿੱਚ ਹੀ ਆ।
ਹਾਂ, ਹੂੰ ਹੂੰ।
ਉਹ ਸੁਪਨੇ ਦੇ ਵਿੱਚ ਜਾ ਕੇ ਸੁਪਨਾ ਉਹ ਬਦਲ ਵੀ ਦਿੰਦੇ ਆ। ਮੈਨੂੰ ਐਂ ਲੱਗਦਾ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਨੇ ਕਿਤੇ ਉਸ ਨਾਲ ਮੇਲ ਜੋਲ ਖਾਂਦੀਆਂ ਨੇ ਫਿਲਮ ਦੇ ਨਾਲ।
ਹਾਂਜੀ ਹਾਂਜੀ, ਉਹਦੇ ਨਾਲ ਮਤਲਬ ਕੁਝ ਫਿਲਮਾਂ ਹੁੰਦੀਆਂ, ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੁੰਦੀ ਹੈ, ਜਿਵੇਂ ਮੈਟ੍ਰਿਕਸ ਫਿਲਮ ਆ, ਇਨਸੈਪਸ਼ਨ ਹੋ ਗਈ, ਇੰਟਰਸਟੈਲਰ ਹੋ ਗਈ, ਇਹ ਇੱਦਾਂ ਹੈ।
ਹੂੰ। ਅਤੇ ਹੁਣ ਵੀ ਮਤਲਬ ਇਹ ਸੁਪਨੇ ਦੇ ਵਿੱਚੋਂ ਜਾਗਿਆ ਕਿਵੇਂ ਜਾ ਸਕਦਾ, ਕੀ ਕਿਵੇਂ ਉੱਠਿਆ ਜਾ ਸਕਦਾ ਸੁਪਨੇ ਦੇ ਵਿੱਚੋਂ?
ਇਹ ਫਿਰ ਦੱਸਿਓ, ਆਵਾਜ਼ ਨਹੀਂ ਆਈ।
ਮਤਲਬ ਇਹ ਸੁਪਨੇ ਦੇ ਵਿੱਚੋਂ ਕਿਵੇਂ ਜਾਗਿਆ ਜਾ ਸਕਦਾ, ਜਿਹੜਾ ਤੁਸੀਂ ਕਹਿ ਰਹੇ ਹੋ ਸੰਸਾਰ ਇੱਕ ਸੁਪਨਾ।
ਹਾਂਜੀ ਹਾਂਜੀ, ਮਤਲਬ ਕਹਿਣ ਦਾ ਮਤਲਬ ਜਾਗਣਾ ਕਿਵੇਂ, ਜਿਵੇਂ ਮਾਇਆ ਤੋਂ ਮੁਕਤੀ ਜਾਂ ਜਾਗਣਾ ਕਿਵੇਂ ਨਾ, ਇਹਦਾ ਇੱਕੋ ਹੀ ਤਰੀਕਾ, ਹੋਰ ਕੋਈ ਤਰੀਕਾ ਨਹੀਂ ਹੈ।
ਜਾਗਣਾ ਕਿ ਬਿਲਕੁਲ। ਹੂੰ ਹੂੰ।
ਆਪਣੀ ਚੇਤਨਾ ਦਾ ਲੈਵਲ ਬਹੁਤ ਹੀ ਜ਼ਿਆਦਾ ਵਧਾ ਲਿਆ ਜਾਏ ਤਾਂ ਫਿਰ ਹੀ ਸੁਪਨੇ ਤੋਂ ਹੀ ਜਾਗ ਸਕਦੇ, ਹੋਰ ਕੋਈ ਤਰੀਕਾ ਨਹੀਂ।
ਕਿਵੇਂ ਵਧਾਇਆ ਜਾ ਸਕਦਾ ਚੇਤਨਾ ਦਾ ਲੈਵਲ?
ਮਤਲਬ ਵੀ ਉਹਦੇ ਵੱਖਰੇ ਵੱਖਰੇ ਤਰੀਕੇ ਆ, ਜਿਵੇਂ ਆਪਣੇ ਸਰੀਰ ਦੇ ਅੰਦਰ ਸੱਤ ਚੱਕਰ ਆ, ਉਹਨਾਂ ਨੂੰ ਐਕਟੀਵੇਟ ਕਰਾਂਗੇ ਤਾਂ ਊਰਜਾ ਵਿੱਚੋਂ ਦੀ ਫਲੋ ਕਰੂਗੀ, ਉਹ ਧਿਆਨ ਨਾਲ ਹੋਣਾ ਵਾ।
ਜਿਵੇਂ? ਹੂੰ ਹੂੰ ਹੂੰ
ਇੱਕ ਉਹ ਇੱਕ ਐਨਰਜੈਟਿਕ ਲੈਵਲ 'ਤੇ ਕੰਮ ਹੁੰਦਾ ਵਾ, ਜੋ ਗੁਰੂ ਦੇ ਕੋਲ ਜਾ ਕੇ ਹੋ ਸਕਦਾ ਵਾ। ਕੁਝ ਕਿਤਾਬਾਂ ਜਿਹੜੀਆਂ ਉਹਦਾ ਗਿਆਨ ਆਪਣੇ ਅੰਦਰ ਸਮਾ ਕੇ ਉਹ ਸਾਡੀ ਜ਼ਿੰਦਗੀ ਦੇ ਅੰਦਰ ਜਿਹੜੇ ਬਦਲਾਅ ਹੁੰਦੇ ਉਹ ਤਾਂ ਹੋ ਸਕਦਾ।
ਹੂੰ।
ਇਹ ਤਾਂ ਵੱਖਰੇ ਵੱਖਰੇ ਤਰੀਕੇ ਆ, ਸਾਰਿਆਂ ਦੇ ਵੱਖਰੇ ਵੱਖਰੇ ਤਰੀਕੇ ਆ।
ਸ਼ੁਰੂਆਤ ਕਿਵੇਂ ਕਰੀਏ?
ਹਾਂਜੀ, ਹੂੰ ਹੂੰ।
ਸ਼ੁਰੂਆਤ ਕਿਵੇਂ ਕਰੀਏ? ਸ਼ੁਰੂਆਤ ਕਿਵੇਂ ਕਰੀਏ? ਆਮ ਬੰਦੇ ਨੂੰ ਜਦੋਂ ਪਤਾ ਲੱਗਦਾ।
ਹਾਂਜੀ, ਜੇ ਹਾਂ ਮਤਲਬ ਜਿਵੇਂ ਜੇ ਇਕੱਲੇ ਧਿਆਨ ਵਾਲੇ ਬੰਨੇ ਵੇਖੀਏ, ਉਹਦੇ 'ਤੇ ਵੈਸੇ ਅੱਠ ਸਟੈਪ ਹੁੰਦੇ, ਉਹਦੇ ਵਿੱਚ ਇੱਕ ਸਟੈਪ ਹੁੰਦਾ ਆਪਣੀ ਸਾਹਾਂ ਦੇ ਉੱਪਰ ਧਿਆਨ ਦੇਣਾ ਹੁੰਦਾ, ਉਹਦੇ ਨਾਲ ਮਨ ਸ਼ਾਂਤ ਹੁੰਦਾ।
ਹੂੰ
ਅਤੇ ਉਹ ਤੋਂ ਬਗੈਰ ਬਾਅਦ ਵਿੱਚ ਜਿਹੜਾ ਧਿਆਨ ਹੁੰਦਾ ਨਾ, ਉਹਦੀ ਕੋਈ ਵਿਧੀ ਫੜਨੀ ਪੈਂਦੀ ਹੈ। ਜਿਵੇਂ ਮੈਂ ਤਾਂ ਕਿਰਿਆ ਯੋਗਾ ਕਰਦਾ ਹਾਂ ਨਾ, ਅਤੇ ਉਹ ਕਿਰਿਆ ਯੋਗਾ ਜੇ ਇੱਦਾਂ ਦੀ ਧਿਆਨ ਵਿਧੀ ਫੜ ਲਈਏ, ਫਿਰ ਆਪਣੀ ਊਰਜਾ ਵਧਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਇੱਕ ਤਾਂ ਇਹ ਆ, ਇਹ ਹੁੰਦੀ ਧਿਆਨ ਦੀ ਵਿਧੀ, ਸਾਨੂੰ ਕੋਈ ਫੜਨੀ ਪੈਣੀ ਉਹ ਤੋਂ ਬਗੈਰ ਸਾਡੀ, ਕਿਉਂਕਿ ਚੇਤਨਾ ਦਾ ਲੈਵਲ ਨਹੀਂ ਵਧਦਾ।
ਹੂੰ
ਕੋਈ ਕਹਿੰਦੇ ਆ ਵੀ ਅਸੀਂ ਧਰਮਾਂ ਦੇ ਅੰਦਰ ਚੱਲ ਤੇ ਗਏ, ਪਰ ਉਹਨਾਂ ਨੂੰ ਜ਼ਿੰਦਗੀ ਦੇ ਅੰਦਰ ਬਦਲਾਅ ਨਹੀਂ ਦਿਖਦਾ, ਕਿਉਂਕਿ ਉਹ ਬੇਸਿਕ ਲੈਵਲ 'ਤੇ ਧਰਮਾਂ ਦੇ ਅੰਦਰ ਗੱਲਾਂ ਦਿੱਤੀਆਂ ਪਈਆਂ। ਸਾਹਾਂ ਦੇ ਉੱਪਰ ਜਾਂ ਇਹ ਤੋਂ ਅੱਗੇ ਵੀ ਆਉਣਾ ਪੈਂਦਾ, ਉਹ ਇੱਕ ਸਟੈਪ ਪਹਿਲੋਂ, ਫਿਰ ਧਿਆਨ ਕਰਨਾ ਪੈਂਦਾ ਵਧੀਆ ਵਿਧੀ ਫੜ ਕੇ, ਤੇ ਫਿਰ ਉਹ ਚੇਤਨਾ ਦਾ ਲੈਵਲ ਵੱਧਦਾ।
ਹੂੰ ਹੂੰ ਹੂੰ
ਇੱਕ ਤੇ ਇਹ ਆ, ਫਿਰ ਬਾਕੀ ਗੁਰੂ ਸੱਚਾ ਲੱਭਣਾ ਪੈਂਦਾ। ਇੱਕ ਤੇ ਜਿਹੜੇ ਉੱਪਰ ਬਿਠਾਏ ਪਏ ਉਹ ਤੇ ਸਾਰੇ ਨਕਲੀ ਆ, ਉਹ ਤੇ ਐਵੇਂ ਹੀ ਮਤਲਬ ਗੱਲਾਂ ਹੀ ਕਰਦੇ ਰਹਿੰਦੇ ਆ, ਉਹ ਆਪ ਬਿਠਾਏ ਪਏ ਆ।
ਹੂੰ ਹੂੰ
ਅਸਲੀ ਗੁਰੂ ਲੱਭਣਾ ਪੈਂਦਾ, ਉਹਦੇ ਕੋਲ ਜਾਣ ਨਾਲ ਹੀ ਫਰਕ ਪੈਂਦਾ, ਉਹਦੇ ਗਿਆਨ ਨਾਲ ਵੀ ਫਰਕ ਪੈਂਦਾ। ਅਤੇ ਵਧੀਆ ਕਿਤਾਬਾਂ ਪੜ੍ਹਨ ਨਾਲ, ਜੋ ਉਹ ਇਸ ਸਮੇਂ ਲਈ ਜ਼ਰੂਰਤ ਹੈ, ਇੱਦਾਂ ਦੀ ਕਿਤਾਬਾਂ ਪੜ੍ਹਨ ਨਾਲ ਵੀ, ਮਤਲਬ ਇਕੱਲੀ ਕਿਤਾਬ ਪੜ੍ਹਨੀ ਨਹੀਂ ਹੈ।
ਹੂੰ
ਜਿਵੇਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਹਜ਼ਾਰ ਵਾਰ ਪੜ੍ਹ ਲਈ, ਉਹਦਾ ਕੋਈ ਇੰਨਾ ਫਾਇਦਾ ਨਹੀਂ ਹੋਣਾ। ਉਹਦੇ ਇੱਕ ਇੱਕ ਸ਼ਬਦ ਦਾ ਮਤਲਬ ਸਮਝਣਾ, ਫਿਰ ਉਹਨੂੰ ਜ਼ਿੰਦਗੀ 'ਚ ਉਤਾਰਨਾ।
ਹੂੰ
ਤਿੰਨ ਕੰਮ ਆ, ਉਹਨੂੰ ਪੜ੍ਹਨਾ, ਉਹਦਾ ਮਤਲਬ ਸਮਝਣਾ ਅਤੇ ਉਹਨੂੰ ਜ਼ਿੰਦਗੀ 'ਚ ਉਤਾਰਨਾ, ਇਹ ਤਿੰਨ ਕੰਮ ਹੈ।
ਹੂੰ
ਇਸੇ ਤਰ੍ਹਾਂ ਕਿਤਾਬ ਨੂੰ ਵੀ ਇੱਦਾਂ ਕਰਨਾ ਪੈਂਦਾ।
ਹੂੰ ਹੂੰ।
ਇਹ ਇਹ ਇਸ ਤਰੀਕੇ ਨਾਲ ਵੱਧ ਸਕਦਾ। ਹਾਂਜੀ,
ਕਿਹੜੀਆਂ ਕਿਹੜੀਆਂ ਕਿਤਾਬਾਂ, ਕਿਹੜੀਆਂ ਕਿਹੜੀਆਂ ਕਿਤਾਬਾਂ?
ਇਹ ਵੈਸੇ ਮਤਲਬ ਵੀ ਜਿਹੜੀ ਮੈਂ ਆਖਦਾ ਵਾਂ, ਮੈਂ ਕੁਝ ਰਿਕਮੈਂਡ ਕਰ ਸਕਦਾ ਵਾਂ, ਜਿਵੇਂ I am that by Nisargadatta Maharaj, ਇਹਦੀ ਇਹਨਾਂ ਦੀ ਇੱਕ ਕਿਤਾਬ ਆ।
ਹੂੰ
ਅਤੇ ਇਹ ਤੋਂ ਬਗੈਰ ਜਿਹੜੀਆਂ ਹੋਰ ਹੈਗੀਆਂ ਵਾ, ਜਿਵੇਂ ਗ੍ਰੈਗਰੀ ਗ੍ਰੈਬੋਵੇ ਕਨਸੈਂਟਰੇਸ਼ਨ ਐਕਸਰਸਾਈਜ਼, ਇਹ ਮੇਰੇ ਮਤਲਬ ਚੈਨਲ ਦੇ ਉੱਪਰ ਸਾਰੇ ਮੈਂ ਲਿੰਕ ਦਿੱਤੇ ਪਏ ਆ, ਇਹ ਮਤਲਬ ਵੀ ਉੱਥੋਂ ਵੀ ਲੈ ਸਕਦੇ।
ਹੂੰ ਜੀ।
ਇਹ ਤਾਂ ਕਾਫੀ ਕਿਤਾਬਾਂ ਹੈ।
ਨਹੀਂ, ਤੁਹਾਡੇ ਵਾਂਗੂ ਹੋਰ ਵੀ ਦੁਨੀਆ ਦੇ ਵਿੱਚ ਕਿੰਨੇ ਕੁ ਲੋਕ ਨੇ ਜੋ ਇਸ ਨੂੰ ਸੰਸਾਰ ਨੂੰ ਸੁਪਨਾ ਮੰਨਦੇ ਨੇ?
ਹਾਂਜੀ ਹਾਂਜੀ, ਇਹ ਕਾਫੀ ਲੋਕ ਹੈ, ਕਿਉਂਕਿ ਅਸੀਂ ਮਤਲਬ ਆਪਣੇ ਪਰਿਵਾਰ ਦੇ ਅੰਦਰ ਰਹਿੰਦੇ ਹਾਂ ਅਤੇ ਸਮਾਜ ਦੇ ਅੰਦਰ ਸਾਨੂੰ ਦਿਖਦਾ ਨਹੀਂ ਆ, ਪਰ ਜੇ ਅਸੀਂ ਲੱਭਾਂਗੇ ਤਾਂ ਫਿਰ ਸਾਨੂੰ ਲੱਭਣੇ ਆ।
ਪ- ਹੂੰ
ਮੇਰੇ ਨਾਲ ਜਿੰਨੇ ਵੀ ਲੋਕ ਜੁੜਦੇ ਆ, ਉਹ ਸਾਰੇ ਆਖਣ ਡੇ ਵਾਕਈ ਸਾਡੇ ਅੰਦਰੋਂ ਬਦਲਾਅ ਆਉਣ ਡੇ ਆ। ਮੇਰੇ ਨਾਲ ਕਾਫੀ ਲੋਕ ਜੁੜਨ ਡੇ ਪਏ ਆ, ਕਿਉਂਕਿ ਪਹਿਲਾਂ ਹੀ ਪੋਡਕਾਸਟ ਕੀਤੀ ਉਹਨਾਂ ਤੋਂ ਵੀ ਆਏ ਆ। ਪਰ ਜੇਕਰ ਜਿੰਨਾ ਮੈਂ ਜੁੜਿਆ ਵਾਂ ਦਾ ਗ੍ਰੇਟ ਅਵੇਕਨਿੰਗ, ਉਹਨਾਂ ਦੇ ਲਗਭਗ YouTube 'ਤੇ ਵੀਹ ਕੁ ਹਜ਼ਾਰ ਸਬਸਕ੍ਰਾਈਬਰ ਆ ਅਤੇ ਟੈਲੀਗ੍ਰਾਮ ਦੇ ਉੱਪਰ ਪੰਜ ਹਜ਼ਾਰ ਆ। ਮੈਂ ਜਦੋਂ ਉਹਨਾਂ ਨਾਲ ਜੁੜਿਆ ਸੀ ਤਾਂ ਉਹਨਾਂ ਦੇ ਅੰਦਰ ਬਦਲਾਅ ਆਉਣ ਡੇ ਜਦੋਂ ਆਪਣੇ ਆਪ 'ਤੇ ਕੰਮ ਕਰਕੇ, ਉਹ ਸਾਰੇ ਆਖਦੇ ਵੀ ਸੁਪਨਾ।
ਨਹੀਂ, ਕੀ ਸਭ ਤੋਂ ਵੱਡਾ ਬਦਲਾਅ ਕੀ ਆਉਂਦਾ?
ਹਾਂਜੀ
ਸਭ ਤੋਂ ਵੱਡਾ ਬਦਲਾਅ ਕੀ ਆਉਂਦਾ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ?
ਹਾਂਜੀ ਹਾਂਜੀ ਆਪ ਜੇ ਅਸੀਂ ਕਹੀਏ ਵੀ ਇਸ ਰਸਤੇ 'ਤੇ ਚੇਤਨਾ ਦੇ ਰਸਤੇ ਤੁਰੀਏ ਤਾਂ ਆਪਣੇ ਅੰਦਰ ਬਦਲਾਅ ਕੇ ਆਉਂਦੇ ਹਨਾ, ਇਹ ਗੱਲ ਕਰਨ ਡੇ। ਇਹਦੇ 'ਚ ਇੱਦਾਂ ਕਹਿ ਸਕਦੇ ਹਾਂ ਵੀ ਜਿਵੇਂ ਆਪਣਾ ਡਰ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਜਾਂਦਾ, ਸਾਨੂੰ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਅਤੇ ਸਾਡਾ ਜਿਹੜਾ ਬਾਹਰੀ ਸੰਸਾਰ ਉਹਦੇ ਅੰਦਰ ਮੰਨ ਲਓ ਕੋਈ ਚੀਜ਼ ਅਸੀਂ ਬਦਲਾਅ ਕਰਨਾ ਹੁੰਦਾ, ਜਿਹਨੂੰ ਅਸੀਂ ਪ੍ਰਗਟ ਕਰਨਾ ਹੁੰਦਾ, ਉਹ ਬਦਲਾਅ ਬੜੀ ਛੇਤੀ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਸਾਨੂੰ ਇੰਟੂਇਸ਼ਨ ਆਉਣੀ ਸ਼ੁਰੂ ਹੋ ਜਾਂਦੀ ਵੀ ਕੀ ਕੀ ਕਿੰਨਾ ਫੋਨ ਆਉਣਾ ਵਗੈਰਾ ਵਗੈਰਾ, ਇੱਦਾਂ ਹੋਣਾ ਸ਼ੁਰੂ ਹੋ ਜਾਂਦਾ। ਉਹ ਸ਼ੁਰੂਆਤ ਦੇ ਅੰਦਰ ਤਾਂ ਸਾਨੂੰ ਕੋਈ ਅਨਹਦ ਨਾਂ 'ਤੇ ਵੀ ਸੁਣਨਾ ਸ਼ੁਰੂ ਹੋ ਜਾਂਦਾ, ਜਿਹਨੇ ਸੁਪਨੇ ਤੋਂ ਜਾਗਣਾ ਹੁੰਦਾ ਵਾ ਉਹਨੂੰ ਇੱਦਾਂ ਹੁੰਦਾ।
ਹੂੰ
ਇੱਦਾਂ ਦੇ ਸਰੀਰ ਦੇ ਅੰਦਰ ਹੀ ਬਦਲਾਅ ਆਉਂਦੇ, ਸਾਨੂੰ ਬਿਮਾਰੀਆਂ ਘੱਟ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਸਾਡੀ ਜਿਹੜੀ ਉਮਰ ਆ ਜਿਹੜੀ ਵੱਧਦੀ ਆ ਉਹ ਵੱਧਦੀ ਘਟਣੀ ਸ਼ੁਰੂ ਹੋ ਜਾਂਦੀ। ਕਹਿਣ ਦਾ ਮਤਲਬ ਵੀ ਮਤਲਬ ਬੜੀ ਛੇਤੀ ਅਸੀਂ ਬੁੱਢੇ ਨਹੀਂ ਹੁੰਦੇ, ਇੱਦਾਂ ਵੀ ਹੋਣਾ ਸ਼ੁਰੂ ਹੋ ਜਾਂਦਾ ਵਾ।
ਹੂੰ
ਅਤੇ ਆਪਣੇ ਆਪ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ, ਸਮਾਜ ਦੇ ਸਾਰੀ ਚੀਜ਼ਾਂ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ ਅਤੇ ਇੱਦਾਂ ਦੇ ਬੜੇ ਬਦਲਾਅ ਆਉਂਦੇ ਆ।
ਹੂੰ ਨਹੀਂ ਵੀਰੇ, ਮੈਨੂੰ ਨਾ ਇੱਕ ਤੁਸੀਂ ਦੁਬਾਰਾ ਇਹ ਚੀਜ਼ ਦੱਸੋ ਵੀ ਸੁਪਨੇ ਦੇ ਵਿੱਚੋਂ ਹੁਣ ਮੈਂ ਮੰਨ ਲਓ ਸੁਪਨੇ 'ਚ ਆ, ਮੈਨੂੰ ਸੱਚੀ ਨਹੀਂ ਪਤਾ ਵੀ ਜਾਗਣਾ ਕਿਵੇਂ।
ਹੂੰ ਹੂੰ
ਜਿਵੇਂ ਤੁਸੀਂ ਧਿਆਨ ਦੀ ਵਿਧੀ ਦੀ ਗੱਲ ਉੱਪਰੋਂ ਉੱਪਰੋਂ ਥੋੜ੍ਹੀ ਜਿਹੀ ਕਰ ਗਏ ਨਾ, ਵੀ ਸਾਹ ਵੀ ਸਾਹ ਲੈਣੇ ਆ, ਛੱਡਣੇ ਆ, ਉਸ ਤੋਂ ਬਾਅਦ ਹੋਰ ਮੈਨੂੰ ਇੱਕ ਕੋਈ ਇੱਕ ਵਿਧੀ ਡੂੰਘਾਈ ਦੇ ਨਾਲ ਦੱਸੋ ਵੀ ਜਿਹੜੀ ਸਾਡੀ ਆਡੀਅੰਸ ਇਸ ਵੀਡੀਓ ਨੂੰ ਦੇਖ ਰਹੀ ਆ, ਉਹ ਵੀਡੀਓ ਦੇਖ ਕੇ ਐਕਸਪੈਰੀਮੈਂਟ ਕਰ ਸਕੇ ਉਹ ਚੀਜ਼ ਨਾਲ।
ਹੂੰ ਹੂੰ ਹਾਂਜੀ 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 ਸਮਝ ਗਿਆ ਸਮਝ ਗਿਆ। ਜਿਵੇਂ ਯੋਗ ਆ ਨਾ, ਯੋਗ ਯੋਗ ਕਹਿੰਦੇ ਆ ਵੀ ਯੋਗ ਲੋਕ ਕਹਿੰਦੇ ਆ ਵੀ ਲੱਤਾਂ ਪੈਰ ਹਿਲਾ ਦੇਣੇ ਹੈ ਨਾ, ਮਤਲਬ ਟੀ ਵੀ ਦੇ ਉੱਪਰ ਆ ਕੇ ਦੱਸਦੇ, ਉਹ ਯੋਗ ਨਹੀਂ ਆ। ਉਹ ਯੋਗ ਦਾ ਇੱਕ ਹਿੱਸਾ, ਯੋਗ ਦੇ ਅੱਠ ਹਿੱਸੇ ਹੁੰਦੇ ਆ: ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਹਾਰ, ਧਾਰਨਾ, ਧਿਆਨ, ਸਮਾਧੀ।
ਹੂੰ
ਜਿਹੜਾ ਧਾਰਨਾ ਵਾ ਉਹ ਤੋਂ ਬਾਅਦ ਧਿਆਨ ਹੁੰਦਾ ਤੇ ਉਹ ਤੋਂ ਬਾਅਦ ਸਮਾਧੀ ਹੁੰਦੀ ਆ।
ਹੂੰ
ਤੇ ਲੋਕ ਧਾਰਨਾ ਕਰਦੇ ਰਹਿੰਦੇ ਆ।
ਹੂੰ
ਧਾਰਨਾ ਦੇ ਅੰਦਰ ਆ ਜਾਂਦਾ ਵੀ ਸਾਹਾਂ ਦੇ ਉੱਪਰ ਧਿਆਨ ਦੇਣਾ ਹੈ ਨਾ, ਇਹਨੂੰ ਧਾਰਨਾ ਕਹਿੰਦੇ ਆ।
ਹੂੰ ਹੂੰ
ਆਪਣੇ ਅੰਦਰ ਕਿਸੇ ਇੱਕ ਚੀਜ਼ ਦੇ ਵੱਲ ਫੋਕਸ ਕਰਨਾ, ਕਨਸੈਂਟਰੇਟ ਕਰਨਾ, ਉਹਨੂੰ ਮਤਲਬ ਧਾਰਨਾ ਕਹਿੰਦੇ।
ਹੂੰ
ਉਹ ਤੋਂ ਬਾਅਦ ਜਦੋਂ ਚੱਕਰਾਂ ਦੇ ਉੱਪਰ ਕੰਮ ਹੁੰਦਾ ਨਾ, ਉਹ ਹੁੰਦਾ ਵਾ ਮਤਲਬ ਵੀ ਧਿਆਨ।
ਹੂੰ
ਮੇਰੇ ਚੈਨਲ ਦੇ ਉੱਪਰ ਵੀ ਡਬਲ ਡਿਸਕ ਮੈਡੀਟੇਸ਼ਨ ਪਿਆ ਵਾ ਤੇ ਉਹ ਤੋਂ ਵੀ ਸ਼ੁਰੂਆਤ ਕਰ ਸਕਦੇ ਹਾਂ। ਪਹਿਲਾਂ ਸਾਹ ਵੱਲ ਧਿਆਨ, ਫਿਰ ਉਹ, ਤੇ ਫਿਰ ਹੌਲੀ ਹੌਲੀ, ਕਿਉਂਕਿ ਮੈਂ ਲਗਾਤਾਰ ਜਿਹੜੇ ਵੀ ਦੋ ਜੁੜਦੇ ਆ ਉਹਨਾਂ ਨੂੰ ਲਗਾਤਾਰ ਦੱਸਦਾ ਰਹਿੰਦਾ।
ਹੂੰ
ਵੈਸੇ ਕਿਰਿਆ ਯੋਗਾ ਵਧੀਆ ਵਾ, ਜਿੰਨਾ ਚਿਰ ਨਹੀਂ ਉਹਨਾਂ ਚਿਰ ਮੇਰੇ ਚੈਨਲ ਦੇ ਉੱਪਰ ਆਪੇ ਉਹ ਕਰ ਸਕਦੇ ਸਾਰੇ ਇੱਥੋਂ।
ਹੂੰ ਹੂੰ
ਤੇ ਧਿਆਨ ਬਾਰੇ ਤਰੀਕੇ ਨਾਲ ਜੇ ਵਧਣਾ ਵਾ ਤਾਂ ਬਾਕੀ ਹੋਰ ਵੀ ਤਰੀਕੇ।
ਨਹੀਂ, ਮੰਨ ਲਓ ਆਹ ਜਿਹੜੇ ਸਰੀਰ ਆ, ਸਰੀਰ ਦੇ ਵਿੱਚ ਆਤਮਾ ਇਹ ਹੈਗੀ ਆ?
ਹੂੰ ਹਾਂਜੀ, ਹਾਂਜੀ, ਸਰੀਰ ਦੇ ਅੰਦਰ ਮਤਲਬ ਕਹਿ ਇੱਦਾਂ ਕਹਿ ਸਕਦੇ ਆਤਮਾ, ਪਰ ਸਰੀਰ ਜਿਹੜੀ ਆਤਮਾ ਵਾ ਨਾ, ਉਹਦੇ ਅੰਦਰ ਸਰੀਰ ਆ, ਅਸਲ 'ਚ ਉਲਟ ਆ। ਜਦੋਂ ਹੀ ਚੇਤਨਾ ਦੇ ਅੰਦਰ ਵੱਧਦੇ ਹਾਂ, ਸਾਨੂੰ ਉਹਦੀ ਐਕਸਪੈਂਸ਼ਨ ਦਿਖਦੀ ਹੈ, ਕਿਉਂਕਿ ਜੋ ਐਕਸਪੈਂਸ਼ਨ ਆ ਉਹ ਹੀ ਇੱਦਾਂ ਕਹਿ ਲਓ ਵੀ ਸਭ ਕੁਝ ਰੱਬ ਆ, ਤੇ ਉਹਦੇ ਜੋ ਐਕਸਪੈਂਸ਼ਨ ਹੁੰਦੀ ਸਾਨੂੰ ਰੱਬ ਦਾ ਫਿਰ ਐਕਸਪੀਰੀਅੰਸ ਹੁੰਦਾ, ਤੇ ਉਹ ਆਤਮਾ ਵਾ।
ਠੀਕ ਹੈ।
ਇਹ ਮਤਲਬ ਇਹਨੂੰ ਇੱਦਾਂ ਨਹੀਂ ਕਹਿ ਸਕਦੇ ਇਕੱਲੀ ਇਕੱਲੀ ਆ, ਕਿਉਂਕਿ ਹਰੇਕ ਚੀਜ਼ ਨੂੰ ਵੱਖਰੇ ਵੱਖਰੇ ਪਨ ਨਾਲ ਵੇਖਦੀ, ਅਸਲ 'ਚ ਸਭ ਕੁਝ ਜੁੜਿਆ ਹੋਇਆ ਵਾ। ਤੇ ਆਤਮਾ ਵੀ ਹੈਗੀ ਆ, ਇੰਡੀਵਿਜੂਅਲ ਵੀ ਹੁੰਦੀ ਆ ਤੇ ਕਲੈਕਟਿਵ ਵੀ ਸਾਰਿਆਂ ਦੀ ਹੁੰਦੀ ਹੈ, ਇੱਦਾਂ ਹੁੰਦਾ।
ਠੀਕ ਹੈ। ਨਹੀਂ, ਤੁਹਾਨੂੰ ਇਹ ਮੰਨ ਲਓ ਵੀ ਐਂ ਲੱਗਦਾ ਵੀ ਜਦੋਂ ਬੰਦਾ ਮਰਦਾ ਤਾਂ ਸਰੀਰ ਦੇ ਵਿੱਚੋਂ ਕੋਈ ਚੀਜ਼ ਨਿਕਲ ਕੇ ਉਹ ਕਿੱਥੇ ਜਾਂਦੀ ਹੈ ਫਿਰ?
ਹੂੰ ਹੂੰ
ਉਹ ਕਿਹੜੇ ਸੁਪਨੇ 'ਚ ਜਾਂਦੀ ਆ?
ਹਾਂਜੀ ਹਾਂਜੀ, ਮਤਲਬ ਜਦੋਂ ਅਸੀਂ ਮਰ ਜਾਂਦੇ ਫਿਰ ਕਿੱਥੇ ਜਾਂਦੇ ਹਾਂ ਅਸੀਂ?
ਹਾਂ।
ਉਸੇ ਵੇਲੇ ਜਿਵੇਂ ਆਪਣੀ ਧਰਤੀ ਆ ਤੀਸਰੀ ਡਿਮੈਂਸ਼ਨ, ਜਿਸ ਦੇ ਅੰਦਰ ਐਕਸਪੀਰੀਅੰਸ ਕਰਦੇ ਹਾਂ, ਉਹ ਤੀਸਰੀ ਡਿਮੈਂਸ਼ਨ ਜਿਹਦੇ ਅੰਦਰ ਦਵੈਤ ਹੁੰਦਾ।
ਹੂੰ।
ਜਦੋਂ ਇਹਦੇ ਅੰਦਰ ਮਰ ਜਾਂਦੇ ਹਾਂ ਤੇ ਇਹ ਇੱਦਾਂ ਕਹਿ ਲਓ ਵੀ ਸਾਡੀ ਆਤਮਾ ਤੇ ਮਰਦੀ ਨਹੀਂ, ਸਾਡਾ ਇਕੱਲਾ ਸਰੀਰ ਮਰਦਾ।
ਹੂੰ।
ਆਤਮਾ ਸਾਡੀ ਜਾਂਦੀ ਆ, ਜੋ ਚੇਤਨਾ ਨੇ ਪ੍ਰੋਜੈਕਟ ਕੀਤੀ ਹੁੰਦੀ ਹੈ, ਉਹ ਜਾਂਦੀ ਹੈ ਚੌਥੀ ਡਿਮੈਂਸ਼ਨ ਦੇ ਅੰਦਰ, ਜਿਹਦੇ ਅੰਦਰ ਮਤਲਬ ਕਿਉਂਕਿ ਜਨਮ ਮਰਨ ਦਾ ਚੱਕਰ ਹੈ ਨਾ ਮਾਇਆ ਦਾ, ਉਹ ਜਦੋਂ ਵੀ ਮਰ ਕੇ ਉੱਪਰ ਗਏ ਤਾਂ ਉਹਨਾਂ ਫਿਰ ਦੁਬਾਰਾ ਸਾਨੂੰ ਧੱਕੇ ਦੇ ਨਾਲ ਥੱਲੇ ਲੈ ਕੇ ਆਉਣਾ, ਉਦੋਂ ਚੌਥੀ ਡਿਮੈਂਸ਼ਨ ਦੇ ਅੰਦਰ ਹੁੰਦਾ ਵਾ।
ਹੂੰ। ਹੂੰ।
ਜਿਹਦੇ ਅੰਦਰ ਪੁਰਾਣੇ ਟਾਈਮ ਨਾਲ ਕੀ ਹੁੰਦਾ ਸੀ, ਕਰਮ ਦੇ ਹਿਸਾਬ ਨਾਲ ਸਾਨੂੰ ਧੱਕੇ ਦੇ ਨਾਲ ਮਤਲਬ ਚੱਕਰ ਦੇ ਅੰਦਰ ਪਾਇਆ ਜਾਂਦਾ ਸੀ। ਹੁਣ ਨਹੀਂ ਇੱਦਾਂ ਹੁੰਦਾ, ਪਰ ਪੁਰਾਣੇ ਟਾਈਮ ਤੇ ਹੁੰਦਾ, ਕਿਉਂਕਿ ਕਰਮਾਂ ਦੀ ਗ੍ਰਿਡ ਟੁੱਟ ਗਈ ਹੈ ਆਪਣੀ ਚੇਤਨ ਲੈਵਲ ਵਧਣ ਕਰਕੇ, ਉਦੋਂ ਚੌਥੀ ਡਿਮੈਂਸ਼ਨ ਜਾਈਦਾ ਵਾ। ਤਾਂ ਜਦੋਂ ਅਸੀਂ ਦੋਵਾਂ ਚੱਕਰਾਂ ਤੋਂ ਤੋਂ ਮਤਲਬ ਨਿਕਲ ਜਾਂਦੇ, ਪਰੇ ਹੋ ਜਾਂਦੇ, ਉਦੋਂ ਅਸੀਂ ਪੰਜਵੀਂ ਡਿਮੈਂਸ਼ਨ ਚੱਲ ਜਾਂਦੇ, ਪੰਜਵੀਂ, ਤੇ ਜਿਸ ਦੇ ਅੰਦਰ ਆਪਣੀ ਧਰਤੀ ਹੁਣ ਚੱਲਦੀ ਪਈ ਹੈ, ਜਿਹਦੇ ਕਰਕੇ ਮੈਂ ਜਾਣਕਾਰੀ ਦੇਣੀ ਸ਼ੁਰੂ ਕੀਤੀ।
ਹੂੰ।
ਮਰਨ ਤੋਂ ਬਾਅਦ ਚੌਥੀ ਡਿਮੈਂਸ਼ਨ ਜਾਂਦੇ ਹਾਂ, ਪਰ ਇੱਦਾਂ ਨਹੀਂ ਹੁੰਦਾ।
ਹੂੰ।
ਮੰਨ ਲਓ ਚੌਥੀ ਦੇ ਅਸੀਂ ਚੱਲ ਵੀ ਗਏ, ਸਾਨੂੰ ਦੁਬਾਰਾ ਧਰਤੀ ਦੇ ਉੱਪਰ ਉਸੇ ਵੇਲੇ ਜੀਵਨ ਮਿਲ ਜਾਂਦਾ ਵਾ। ਲੋਕ ਆਖਦੇ ਆ ਵੀ ਹਾਂ ਵੀ ਸਾਡੇ ਪਰਿਵਾਰ ਵਾਲਾ ਤੇ ਚੱਲ ਗਿਆ ਹਨਾ, ਤੇ ਉਹ ਹੁਣ ਕੀ, ਹੁਣ ਕੁਝ ਵੀ ਨਹੀਂ ਆ, ਪਰ ਇੱਦਾਂ ਨਹੀਂ ਆ।
ਹੂੰ।
ਉਹ ਬੰਦਾ ਉਸੇ ਵੇਲੇ ਧਰਤੀ ਦੇ ਉੱਪਰ ਭਾਵੇਂ ਪਰਿਵਾਰ ਦੇ ਅੰਦਰ ਹੀ ਭਾਵੇਂ ਹੋਰ ਕਿਤੇ ਆ, ਉਸੇ ਵੇਲੇ ਜਨਮ ਲੈ ਲੈਂਦਾ ਉਸੇ ਵੇਲੇ। ਬਸ ਅਸੀਂ ਉਹਨੂੰ ਸੋਚਦੇ ਰਹਿੰਦੇ ਹਾਂ ਵੀ ਉਹ ਕਦੋਂ ਕਿੱਥੇ ਗਿਆ ਇੱਦਾਂ।
ਅੱਛਾ। ਜਿਹੜਾ ਫਿਰ ਮੁਕਤੀ ਦਾ ਕਨਸੈਪਟ ਆਇਆ, ਉਹ ਉਹ ਹੁੰਦਾ ਰਿਐਲਿਟੀ ਦੇ ਵਿੱਚ? ਮੁਕਤੀ ਹੁੰਦੀ ਨਹੀਂ ਆਤਮਾ ਦੀ?
ਇਹ ਆਤਮਾ ਦੀ ਮੁਕਤੀ,
ਹਾਂ।
ਹਾਂਜੀ, ਨਹੀਂ, ਹਾਂਜੀ, ਆਤਮਾ ਦੀ ਮੁਕਤੀ ਹੁੰਦੀ ਆ। ਮਤਲਬ ਜਿਹੜਾ ਸਰੀਰ ਉਹ ਮਰਦਾ ਵਾ, ਆਤਮਾ ਕਿਉਂਕਿ ਮਰ ਨਹੀਂ ਸਕਦੀ, ਤੇ ਆਤਮਾ ਤਾਂ ਪਹਿਲਾਂ ਹੀ ਮੁਕਤ ਆ। ਮੁਕਤ ਤੇ ਅਸੀਂ ਸਰੀਰ ਨੂੰ ਕਰਨਾ ਵਾ ਨਾ, ਕਿਉਂਕਿ ਇਹ ਫਿਜ਼ੀਕਲ ਸਰੀਰ ਆ।
ਹੂੰ। ਹਾਂ, ਵੀ ਸਰੀਰ ਦੇ ਵਿੱਚ ਨਾ ਆਵੇ।
ਜਦੋਂ ਪੰਜ ਹਾਂਜੀ, ਜਦੋਂ ਪੰਜਵੀਂ ਡਿਮੈਂਸ਼ਨ 'ਚ ਅਸੀਂ ਚੱਲ ਗਏ ਆਪਣੀ ਚੇਤਨਾ ਦੇ ਉੱਤੇ ਕੰਮ ਕਰਕੇ, ਇਸੇ ਧਰਤੀ ਦੇ ਉੱਪਰ ਹੀ ਅਸੀਂ ਰਹਿਣਾ ਵਾ, ਤੇ ਉਦੋਂ ਅਸੀਂ ਇਹ ਸਰੀਰ ਵੀ ਮੁਕਤ ਹੋਣਾ ਵਾ, ਸਰੀਰ ਦੀ ਉਮਰ ਵੀ ਬੜੀ ਵੱਧ ਜਾਣੀ ਹੈ ਇੱਦਾਂ।
ਹੂੰ। ਹੂੰ।
ਹੂੰ।
ਨਹੀਂ, ਮੰਨ ਲਓ ਮੇਰਾ ਸਵਾਲ ਇਹ ਹੈ ਵੀ ਜਦੋਂ ਤੁਸੀਂ ਕਹਿੰਦੇ ਚੌਥੀ ਡਾਇਮੈਂਸ਼ਨਸ ਦੇ ਵਿੱਚ ਜਾਂਦੀ ਆ ਆਤਮਾ, ਹੈ ਨਾ, ਮਰ ਜਾਂਦਾ ਜਦੋਂ ਸਰੀਰ, ਅਤੇ ਫਿਰ ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹ ਜਿਹੜੀ ਆਤਮਾ ਦੁਬਾਰੇ ਸਰੀਰ ਦੇ ਸਰੀਰ ਨਾ ਧਾਰੇ, ਹੈ ਨਾ, ਵੀ ਉਹ ਸਰੀਰ ਦੇ ਵਿੱਚ ਕਿਸੇ ਦੇ ਵਿੱਚ ਜਨਮ ਦੁਬਾਰਾ ਨਾ ਲਵੇ, ਜਿਹਨੂੰ ਧਾਰਮਿਕ ਪੱਖੋਂ ਮੁਕਤੀ ਕਿਹਾ ਜਾਂਦਾ, ਮੋਕਸ਼ ਕਿਹਾ ਜਾਂਦਾ, ਹੈ ਨਾ, ਵੀ ਉਹ ਚੀਜ਼ ਕਿਵੇਂ ਪਾਈ ਜਾ ਸਕਦੀ?
ਹਾਂ ਹਾਂ। ਹੂੰ ਹੂੰ ਹੂੰ।
ਉਹ ਚੀਜ਼ ਹੁੰਦੀ ਵੀ ਹੈ ਜੇ ਨਹੀਂ ਹੁੰਦੀ?
ਨਹੀਂ, ਮਤਲਬ ਕਹਿਣ ਦਾ ਮਤਲਬ ਆਤਮਾ ਹੁੰਦੀ ਹੈ ਕਿ ਨਹੀਂ ਹੁੰਦੀ, ਮੈਨੂੰ ਪੂਰੀ ਆਵਾਜ਼ ਨਹੀਂ ਆ ਰਹੀ।
ਨਹੀਂ, ਜਦੋਂ ਜਦੋਂ ਬੰਦਾ ਮਰ ਜਾਂਦਾ, ਠੀਕ ਆ, ਉਦੋਂ ਆਤਮਾ ਦੀ ਮੁਕਤੀ ਹੋ ਸਕਦੀ ਆ ਵੀ ਉਹ ਜਨਮਾਂ ਦੀ ਖੇਡ ਦੇ ਵਿੱਚ ਨਾ ਪਵੇ?
ਹਾਂ ਹਾਂ। ਹੂੰ ਹਾਂ ਹਾਂ ਮਤਲਬ ਕਹਿਣ ਦਾ ਮਤਲਬ ਵੀ ਜੋ ਜੇ ਮਰਨ ਤੋਂ ਬਾਅਦ ਵਿੱਚ ਜਿਹੜੀ ਮੁਕਤੀ ਆ ਉਹ ਨਹੀਂ ਹੋਣੀ। ਸਾਨੂੰ ਇਸੇ ਜੀਵਨ ਦੇ ਅੰਦਰ ਹੀ ਕੰਮ ਕਰਕੇ ਮੁਕਤ ਹੋਇਆ ਜਾਂਦਾ।
ਅੱਛਾ।
ਉਹ ਥੋੜ੍ਹੀ ਬਹੁਤੀ ਸ਼ਾਇਦ ਹੋ ਸਕਦਾ ਜਾਂ ਸਮਝਣ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੋਵੇ, ਧਰਮ ਨੇ ਜੋ ਕਿਹਾ ਵਾ ਸਾਨੂੰ ਉਹਦਾ ਸਮਝ ਨਹੀਂ ਸਮਝਦੇ, ਡੂੰਘਾਈ ਦੇ ਨਾਲ ਨਹੀਂ ਸਮਝਦੇ। ਕਹਿਣ ਦਾ ਮਤਲਬ ਵੀ ਅਸੀਂ ਇਸੇ ਜੀਵਨ ਦੇ ਅੰਦਰ ਆਪਣੀ ਚੇਤਨਾ ਦੇ ਉੱਪਰ ਕੰਮ ਕਰਕੇ, ਚੇਤਨਾ ਲੈਵਲ ਵਧਾ ਕੇ ਤੇ ਇਸੇ ਤਰ੍ਹਾਂ ਮੁਕਤ ਹੋਣਾ ਵਾ। ਇਹ ਇੱਦਾਂ ਮੁਕਤੀ ਨਹੀਂ ਹੁੰਦੀ ਵੀ ਅਸੀਂ ਮਰ ਕੇ ਤੇ ਉੱਥੋਂ ਫਿਰ ਮੁਕਤ ਹੋਣਾ, ਉੱਥੋਂ ਕੁੱਖ ਨਹੀਂ ਹੋਣਾ, ਉਹਨਾਂ ਦੇ ਦੁਬਾਰਾ ਸਾਨੂੰ ਅੰਦਰ ਸਾਈਕਲ ਦੇ ਅੰਦਰ ਪਾਉਣਾ। ਕਿਉਂਕਿ ਜਿਹੜੀ ਮਾਇਆ ਵਾ ਨਾ, ਇਹ ਇਕੱਲੀ ਇਹ ਜੀਵਨ ਨਹੀਂ ਆ। ਜਦੋਂ ਮਰ ਜਾਂਦੇ ਉਹ ਵੀ ਮਾਇਆ ਦੇ ਅੰਦਰ ਆ, ਕਿਉਂਕਿ ਜੀਵਨ ਮਰਨ ਦਾ ਚੱਕਰ ਹੈ।
ਹੂੰ
ਤੀਸਰੀ ਡਿਮੈਂਸ਼ਨ ਜਿੱਥੇ ਅਸੀਂ ਆਮ ਐਕਸਪੀਰੀਅੰਸ ਕਰਦੇ ਹਾਂ, ਤੇ ਚੌਥੀ ਡਿਮੈਂਸ਼ਨ ਜਿਹਦੇ ਅੰਦਰ ਹੀ ਮਰ ਜਾਂਦੇ ਹਾਂ। ਇਹ ਦੋਵੇਂ ਮਿਲਾ ਕੇ ਜੇਲ੍ਹ ਆ। ਤੇ ਇਸ ਐਸਟਰ ਐਸਟਰ ਮਤਲਬ ਡਿਮੈਂਸ਼ਨ ਵਰਗੀ ਹੁੰਦੀ ਹੈ ਚੌਥੀ ਡਿਮੈਂਸ਼ਨ ਵੈਸੇ, ਜਿਹਦੇ ਅੰਦਰ ਆਪਣਾ ਸਰੀਰ ਨਹੀਂ ਹੁੰਦਾ, ਇੱਦਾਂ ਹੁੰਦਾ।
ਹੂੰ ਹੂੰ
ਪਰ ਉੱਥੋਂ ਨਹੀਂ ਮੁਕਤ ਹੋ ਸਕਦੇ, ਮੁਕਤ ਅਸੀਂ ਇਸੇ ਜੀਵਨ ਦੇ ਅੰਦਰ ਆਪਣੇ ਆਪ ਤੇ ਕੰਮ ਕਰਕੇ ਹੋ ਸਕਦੇ।
ਹੂੰ ਹੂੰ। ਹੁਣ ਵੀਰੇ, ਜਿਹੜਾ ਆਪਣਾ ਸੁਪਨੇ, ਜਦੋਂ ਆਪਾਂ ਆਮ ਇਨਸਾਨ ਸੁਪਨਾ ਲੈਂਦਾ ਹੈ ਨਾ, ਉਹ ਜਿਹੜੇ ਕਰਮ ਕਰਦਾ ਸੁਪਨੇ ਦੇ ਵਿੱਚ, ਉਹ ਕਰਮ ਮੈਨੂੰ ਲੱਗਦਾ ਗਿਣੇ ਨਹੀਂ ਜਾਂਦੇ, ਹੈ ਨਾ, ਚਾਹੇ ਉਹ ਮਾੜੇ ਕਰਦਾ ਚਾਹੇ ਚੰਗੇ ਕਰਦਾ।
ਹੂੰ ਹੂੰ ਹੂੰ
ਪਰ ਜਦੋਂ ਮੰਨ ਲਾ ਇੱਕ ਸੁਪਨੇ 'ਚੋਂ ਬੰਦਾ ਉੱਠਦਾ, ਉਹ ਜ਼ਿੰਦਗੀ 'ਚ ਜਿਹੜੇ ਕੰਮ ਕਰਦਾ, ਉਹ ਮਾੜੇ ਹੋਣ ਜਾਂ ਚੰਗੇ ਹੋਣ, ਉਹਨਾਂ ਦਾ ਫਲ ਉਹਨੂੰ ਭੁਗਤਣਾ ਪੈਂਦਾ, ਕਿਉਂਕਿ ਹੈ ਤਾਂ ਇਹ ਵੀ ਸੁਪਨਾ ਹੀ।
ਹੂੰ ਹਾਂ ਹਾਂ, ਮਤਲਬ ਕਹਿਣ ਦਾ ਮਤਲਬ ਜਦੋਂ ਸੁਪਨੇ ਦੇ ਅੰਦਰ ਆ ਉਦੋਂ ਤਾਂ ਉਹਦਾ ਫਰਕ ਪਊਗਾ, ਜਦੋਂ ਜਾ ਕੇ ਉਦੋਂ ਨਹੀਂ ਫਰਕ ਪੈਣਾ। ਇੱਕ ਤੇ ਗੱਲ ਇਹ ਆ। ਪਰ ਕਿਉਂਕਿ ਜੇ ਅਸੀਂ ਚੇਤਨਾ ਦਾ ਲੈਵਲ ਵਧਾਉਣੀ ਵਧਾਈ ਜਾਈਏ ਨਾ, ਫਿਰ ਸਾਨੂੰ ਪਤਾ ਲੱਗਦਾ ਸਭ ਕੁਝ ਤੇ ਸਾਡੇ ਦੁਆਰਾ ਹੀ ਹੋਣ ਡਿਆ, ਤੇ ਜਿਹੜੇ ਲੋਕ ਸਾਨੂੰ ਦੁਖੀ ਕਰਨ ਡੇ ਉਹ ਵੀ ਸਾਡੇ ਦੁਆਰਾ ਹੀ ਹੋਣ ਡਿਆ।
ਹੂੰ
ਫਿਰ ਅਸੀਂ ਜੇ ਮੰਨ ਲਈਏ ਤੇ ਸਾਡੇ ਉੱਪਰ ਕਰਮ ਨਹੀਂ ਲੱਗਣੇ। ਹੁਣ ਅਸੀਂ ਇਸ ਵਧੀਆ ਸਮੇਂ ਦੇ ਉੱਪਰ ਚੱਲਦੇ ਪਏ ਹਾਂ ਕਿ ਜੇ ਅਸੀਂ ਮੰਨ ਹੀ ਲਈਏ ਨਾ ਕਰਮ ਨਹੀਂ ਚੱਲਦੇ, ਫਿਰ ਉਹ ਸਾਡੇ ਤੇ ਕਰਮ ਨਹੀਂ ਚੱਲਣੇ।
ਹੂੰ ਹੂੰ।
ਮੈਂ ਇਹ ਵੀ ਸੁਣਿਆ ਵੀ ਜਿਹੜੇ ਨਵੇਂ ਬੱਚੇ ਆਉਣ ਡੇ ਆ ਨਾ, ਉਹਨਾਂ ਦਾ ਪੁਰਾਣਾ ਜਿਹੜਾ ਕਰਮਾਂ ਦਾ ਹੈਗਾ ਨਾ ਬੋਝ, ਉਹ ਤੋਂ ਮੁਕਤ ਹੋ ਕੇ ਆਉਣ ਡੇ। ਇਹ ਮੈਂ ਜਾਣਕਾਰੀ ਆਈ। ਹੂੰ।
ਅੱਛਾ।
ਹਾਂਜੀ ਹਾਂਜੀ, ਜਿਹੜੇ ਨਵੇਂ ਆਉਂਦੇ, ਕਿਉਂਕਿ ਜਿਹੜੀ ਧਰਤੀ ਆ ਨਾ, ਕਿਉਂਕਿ ਪੁਰਾਣਾ ਜਿਹੜਾ ਸਿਸਟਮ ਹੈ ਨਾ, ਉਹਦੇ ਅੰਦਰ ਜਦੋਂ ਇਵੋਲਵ ਹੋਣਾ ਹੁੰਦਾ ਸੀ ਉਦੋਂ ਕਰਮਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਸੀ।
ਮਤਲਬ ਉਹਨਾਂ ਦੇ। ਹੂੰ
ਪਰ ਹੁਣ ਇੱਦਾਂ ਦਾ ਟਾਈਮ ਚੱਲਣ ਡਿਆ, ਸਾਨੂੰ ਕਰਮਾਂ ਤੋਂ ਬਗੈਰ ਹੀ ਅਸੀਂ ਉਸ ਰਾਸਤੇ 'ਤੇ ਤੁਰ ਸਕਦੇ ਹਾਂ, ਕਿਉਂਕਿ ਕਰਮ ਦੇ ਨਾਲ ਹੀ ਮੁਕਤ ਨਹੀਂ ਹੋ ਸਕਦੇ।
ਤੇ
ਇਹ ਬਣਾਇਆ ਹੀ ਇੱਦਾਂ ਦਾ ਸਿਸਟਮ ਹੈ, ਕਰਮ ਨਾਲ ਮੁਕਤ ਨਹੀਂ ਹੋ ਸਕਦੇ। ਕਰਮ ਬਹੁਤ ਸਲੋਅ ਪ੍ਰੋਸੈਸ ਹੈ, ਬਹੁਤ ਹੀ ਜ਼ਿਆਦਾ। ਪਰ ਜੇ ਕਰਮ ਨੂੰ ਅਸੀਂ ਛੱਡ ਦਈਏ, ਮੰਨਣੋਂ ਛੱਡ ਦਈਏ ਤੇ ਆਪਣੀ ਚੇਤਨਾ 'ਤੇ ਲਗਾਤਾਰ ਕੰਮ ਕਰਦੇ ਰਹੀਏ, ਤੇ ਫਿਰ ਅਸੀਂ ਇੱਕ ਜੀਵਨ ਦੇ ਅੰਦਰ ਵੀ ਹੋ ਸਕਦੇ ਮੁਕਤ, ਕਿਉਂਕਿ ਊਰਜਾ ਬਹੁਤ ਜ਼ਿਆਦਾ ਹੁਣ ਧਰਤੀ ਦੇ ਉੱਪਰ ਆਉਂਦੀ ਪਈ ਹੈ।
ਹੂੰ ਹੂੰ।
ਹੂੰ
ਇੱਕ ਮੰਨ ਲਓ ਵੀ ਮੈਨੂੰ ਇਹ ਗੱਲ ਦੱਸੋ ਵੀ ਜਦੋਂ ਬੰਦਾ ਅਮ, ਕਰਮ ਕਰਦਾ, ਇਸ ਸੰਸਾਰ ਨੂੰ ਜਿਉਂਦਾ, ਫਿਰ ਮਰਦਾ, ਫਿਰ ਜਨਮ ਲੈਂਦਾ, ਫਿਰ ਮਰਦਾ, ਫਿਰ ਆਉਂਦਾ, ਹੈ ਨਾ, ਇਹ ਚੱਕਰ ਚੱਲਦਾ ਰਿਹਾ, ਚੱਲਦਾ ਰਹਿੰਦਾ।
ਹੂੰ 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 ਹੂੰ
ਜਦੋਂ ਸਿੱਖ ਆ, ਪ- ਮੰਨ ਲਓ ਸਿੱਖ ਧਰਮ ਦੇ ਲੋਕ ਗੁਰਬਾਣੀ ਪੜ੍ਹਦੇ ਆ, ਹਿੰਦੂ ਵਾਲੇ ਧਰਮ ਦੇ ਲੋਕ ਪੂਜਾ ਕਰਦੇ ਆ, ਮੁਸਲਮ ਕੁਰਾਨ ਪੜ੍ਹਦੇ ਆ, ਹੈ ਨਾ, ਅਤੇ ਫਿਰ ਉਹ ਚੀਜ਼ ਦਾ ਜਾਗ ਉਹ ਚੀਜ਼ ਆ ਜਿਹੜੀ ਉਹ ਮੰਨ ਲਓ ਗਿਆਨ ਆ ਜਾਂ ਉਹ ਬਾਣੀ ਪੜ੍ਹਦੇ ਹਾਂ ਆਪਾਂ ਜਦੋਂ, ਉਹ ਫਿਰ ਜਾਗਣ ਦੇ ਵਿੱਚ ਸਹਾਈ ਹੁੰਦੀ ਆ ਸਾਡੇ।
ਹੂੰ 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 ਇਹ ਉਹ ਕੀ ਹੁੰਦੀ ਹੈ?
ਜਾਗਣ ਦੇ ਵਿੱਚ ਸਹਾਈ ਹੁੰਦੀ ਹੈ, ਸੁਪਨੇ ਦੇ ਵਿੱਚੋਂ ਜਾਗ।
ਹਾਂਜੀ ਹਾਂਜੀ, ਮਤਲਬ ਇਹ ਇੱਦਾਂ ਦੱਸ ਦੇਣਾ। ਉਹ ਸਮੱਸਿਆ ਕੀ ਆਉਂਦੀ ਆ ਵੀ ਜਿਹੜਾ ਵੀ ਅਵਤਾਰ ਇਸ ਧਰਤੀ ਦੇ ਉੱਪਰ ਆਉਂਦਾ ਵਾ, ਜਿਵੇਂ ਆਪਣੇ ਗੁਰੂ ਹੋਏ, ਇੱਦਾਂ ਹੀ ਸ਼੍ਰੀ ਕ੍ਰਿਸ਼ਨ, ਰਾਮ, ਬੁੱਧ ਜਿੰਨੇ ਵੀ ਹੋਏ ਆ ਨਾ, ਉਹ ਕੀ ਕਰਨ ਆਏ ਸੀ? ਉਹ ਇਹ ਆਖਣ ਆਏ ਵੀ ਤੁਸੀਂ ਇਹ ਸੰਸਾਰ ਇੱਕ ਸੁਪਨਾ ਵਾ ਮਾਇਆ, ਤੇ ਆਪਣੇ ਉੱਪਰ ਕੰਮ ਕਰਕੇ ਇੱਥੋਂ ਉੱਠੋ, ਯਾਨੀ ਕਿ ਜਾਗੋ। ਉਹਨਾਂ ਦਾ ਮਤਲਬ ਇਹ ਹੀ। ਹੁਣ ਉਹਨਾਂ ਨੇ ਜਿੰਨੀਆਂ ਵੀ ਜਾਣਕਾਰੀ ਦਿੱਤੀਆਂ, ਉਹਨਾਂ ਦੇ ਨਾਂ ਦਾ ਧਰਮ ਧਰਮ ਬਣ ਗਏ। ਸਮੱਸਿਆ ਇਹ ਹੈ ਕਿ ਕਿਉਂਕਿ ਅਸੀਂ ਮਾਇਆ ਦੇ ਅੰਦਰ ਹਾਂ, ਮਾਇਆ ਉਹਨਾਂ ਧਰਮਾਂ ਦੇ ਕੁਝ ਕੁਝ ਕਰਕੇ ਥਾਵਾਂ 'ਤੇ ਮਿਲਾਵਟ ਕਰ ਦਿੰਦੀ, ਉਹਦੇ ਕਰਕੇ ਸਮੱਸਿਆ ਆਉਂਦੀ ਆ। ਉਹਨਾਂ ਨੇ ਤਾਂ ਸਹੀ ਗਿਆਨ ਦਿੱਤਾ ਸੀ, ਪਰ ਧਰਮਾਂ ਦੇ ਅੰਦਰ, ਕਈ ਧਰਮਾਂ ਦੇ ਅੰਦਰ ਇੱਕ ਪਰਸੈਂਟ ਮਿਲਾਵਟ ਹੈ, ਕਈਆਂ ਦੇ ਅੰਦਰ ਅੱਧੀ ਮਿਲਾਵਟ ਹੈ, ਕਈਆਂ ਦੇ ਅੰਦਰ ਤੇ ਨੱਬੇ ਪਰਸੈਂਟ ਮਿਲਾਵਟ ਹੈ ਧਰਮਾਂ ਦੀ ਕਿਤਾਬਾਂ ਦੇ ਅੰਦਰ। ਇਹ ਲੋਕ ਸੁਣਨ ਤੋਂ ਬਹੁਤ ਜ਼ਿਆਦਾ, ਮਤਲਬ ਇਹ ਤਾਂ ਸੁਣ ਕੇ ਮੇਰੇ ਨਾਲ ਬਹੁਤ ਜ਼ਿਆਦਾ ਗੁੱਸਾ ਕਰਦੇ ਵੀ ਕਿਹੋ ਜਿਹੀ ਗੱਲ ਕਹਿ ਤੀ। ਮੈਂ ਉਹ ਉਸ ਅਵਤਾਰਾਂ ਨੂੰ ਗੱਲ ਨਹੀਂ ਕਹਿਣ ਡਿਆ, ਉਹਨਾਂ ਨੇ ਬਿਲਕੁਲ ਸਹੀ ਗਿਆਨ ਦਿੱਤਾ ਸੀ, ਪਰ ਜਿਹੜੀ ਕੁਝ ਕੁਝ ਕਰਕੇ ਮਿਲਾਵਟ ਹੋ ਗਈ, ਉਹਦੇ ਕਰਕੇ ਧਰਮਾਂ ਦੇ ਰਾਹ 'ਤੇ ਮਤਲਬ ਚੱਲ ਕੇ ਅਸੀਂ ਮੁਕਤ ਨਹੀਂ ਹੋ ਸਕਦੇ ਉਹ ਮਿਲਾਵਟ ਕਰਕੇ। ਬਸ ਇੰਨੀ ਖੇਡ ਹੈ। ਨਾਲੇ ਵੈਸੇ ਇੰਨੀ ਗੱਲ ਨਹੀਂ ਆ, ਜਿਹੜੇ ਉਸ ਧਰਮ ਨੂੰ ਪੜ੍ਹ ਕੇ ਮਤਲਬ ਗਿਆਨ ਦੇਣਾ ਸ਼ੁਰੂ ਕਰਦੇ ਆ ਨਾ, ਕੁਝ ਮਿਲਾਵਟ ਉਹ ਵੀ ਕਰ ਦਿੰਦੇ। ਇਸ ਕਰਕੇ ਫਿਰ ਉਸ ਰਾਸਤੇ 'ਤੇ ਬਹੁਤ ਹੀ ਜ਼ਿਆਦਾ ਹੌਲੀ ਅਸੀਂ ਇਸ ਰਾਸਤੇ 'ਤੇ ਤੁਰ ਸਕਦੇ ਹਾਂ। ਬਹੁਤ ਹੀ ਹੌਲੀ ਤਰੀਕਾ ਵਾ ਮਤਲਬ ਧਰਮਾਂ ਵਾਲਾ ਇੱਦਾਂ।
ਹੂੰ। ਤੁਸੀਂ ਗੁਰੂ ਦੇ ਰਾਹੀਂ ਆਪਦੇ ਆਪ ਨੂੰ ਜਗਾਇਆ ਸੀ ਜਾਂ ਆਪਦੇ ਆਪ ਦੇ ਵਿੱਚ ਹੀ ਖਿਆਲ ਆਇਆ?
ਹੂੰ। ਇਹ ਮਤਲਬ ਵੀ ਮੈਂ ਤਾਂ ਮਹਾਂਮਾਰੀ ਤੋਂ ਬਾਅਦ 'ਚ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮਹਾਂਮਾਰੀ ਤੋਂ ਬਾਅਦ 'ਚ ਫਿਰ ਉਹਨਾਂ ਦੀ ਜਾਣਕਾਰੀ ਲੈਣੀ ਸ਼ੁਰੂ ਕੀਤੀ। ਫਿਰ ਵਾਕਿਆ ਮੈਨੂੰ ਲੱਗਾ ਮੇਰੇ ਅੰਦਰੋਂ ਮੈਨੂੰ ਉਹਨਾਂ ਦੀ ਗੱਲ ਦੇ ਨਾਲ ਮੈਂ ਰੈਜ਼ੋਨੇਟ ਕਰਨ ਡਿਆ, ਮੈਨੂੰ ਲੱਗਦਾ ਹੀ ਉਹ ਸੱਚ ਆ। ਜਦੋਂ ਮੈਂ ਉਹਨਾਂ ਦੇ ਨਾਲ ਤੁਰਿਆ ਤੇ ਫਿਰ ਮੈਨੂੰ ਉੱਦਾਂ ਹੀ ਬਦਲਾਅ ਹੋਣੇ ਸ਼ੁਰੂ ਹੋ ਗਏ। ਤੇ ਇਹ ਤਾਂ ਇੱਕ ਦੁਬਾਰਾ ਸਵਾਲ ਪੁੱਛਿਓ, ਇਹ ਸਵਾਲ ਹੀ?
ਹਾਂ, ਇਹੀ ਸਵਾਲ ਸੀ ਮੇਰਾ ਵੀ ਤੁਸੀਂ ਕਿਸ ਕਿਹੜੇ ਕਿਹੜੇ ਬੰਦੇ ਨੇ ਤੁਹਾਨੂੰ ਇਹ ਚੀਜ਼ ਦੀ ਚੇਟਕ ਲਾਈ ਹੈ ਨਾ?
ਹੂੰ। ਹਾਂ ਹਾਂ, ਮਤਲਬ ਇੱਦਾਂ ਹੀ ਮਤਲਬ ਮਤਲਬ ਪ੍ਰਵੀਨ ਭਾਟੀਆ ਜੀ ਨੇ ਜੋ ਹਿੰਦੀ ਦੇ ਅੰਦਰ ਗੱਲ ਕਰਦੇ ਨੇ, ਉਹਨਾਂ ਦਾ ਚੈਨਲ ਹੈ ਦਾ ਗ੍ਰੇਟ ਅਵੇਕਨਿੰਗ।
ਹਾਂ।
ਉਹਨਾਂ ਦੇ ਗੁਰੂ ਆ ਇਜ਼ੂਮੀ ਜੀ, ਜਿਹੜੇ ਰਹਿੰਦੇ ਨੇ ਜਰਮਨੀ ਦੇ ਅੰਦਰ ਤੇ ਕਈ ਕਈ ਵਾਰ ਇੰਡੀਆ ਦੇ ਅੰਦਰ ਵੀ ਆਉਂਦੇ। ਤੇ ਉਹਨਾਂ ਨਾਲ ਮੈਂ ਦੋ ਵਾਰੀ ਮਿਲ ਕੇ ਵੀ ਆਇਆ ਵਾਂ। ਉਹਨਾਂ ਦੀ ਰਿਟਰੀਟ ਹੁੰਦੀ ਆ ਪੰਜ ਪੰਜ ਦਿਨਾਂ ਦੀ, ਤੇ ਉਹਨਾਂ ਦੇ ਕੋਲ ਰਹਿ ਕੇ ਚੇਤਨਾ ਦੇ ਅੰਦਰ ਬਹੁਤ ਜ਼ਿਆਦਾ ਵਾਧਾ ਹੁੰਦਾ ਪੰਜ ਦਿਨਾਂ ਦੇ ਅੰਦਰ ਹੀ। ਬਾਕੀ ਵੀ ਵਾਧਾ ਹੁੰਦਾ ਧਿਆਨ ਤੇ ਉਹਨਾਂ ਤੇ ਇੱਦਾਂ ਹੀ।
ਹੂੰ।
ਤੇ ਉਹਨਾਂ ਨੇ ਮੈਨੂੰ ਦੱਸਿਆ ਸੀ, ਉਹਨਾਂ ਕੋਲ ਜਿਹੜੀ ਜਾਣਕਾਰੀ ਸੋਰਸ ਤੋਂ ਉੱਪਰ ਆਉਂਦੀ ਹੈ, ਜਿਵੇਂ ਆਪਣੇ ਚੱਕਰ ਸੱਤ ਆ ਨਾ, ਉਹ ਤੋਂ ਉੱਪਰ ਅੱਠਵਾਂ ਚੱਕਰ ਆ।
ਹੂੰ।
ਜਦੋਂ ਦੋਵੇਂ ਬੈਲੈਂਸ ਹੋ ਜਾਣ ਤੇ ਜਿਸ ਨੂੰ ਕਹਿੰਦੇ ਆ ਦਸਮ ਦਵਾਰ ਖੁੱਲ੍ਹ ਗਿਆ ਨਾ। ਇੱਦਾਂ ਜਦੋਂ ਬੈਲੈਂਸ ਹੋਣ ਫਿਰ ਸਾਨੂੰ ਜਾਣਕਾਰੀ ਡਾਇਰੈਕਟ ਸੋਰਸ ਤੋਂ ਆਉਣੀ ਸ਼ੁਰੂ ਹੋ ਜਾਂਦੀ। ਜਿਵੇਂ ਗੁਰੂ ਨਾਨਕ ਦੇਵ ਜੀ ਹੋ ਗਏ, ਸਾਡੇ ਗੁਰੂ ਹੋ ਗਏ, ਉਹਨਾਂ ਨੂੰ ਜਾਣਕਾਰੀ ਕਿੱਥੋਂ ਆਈ? ਉਹਨਾਂ ਦੇ ਸਾਰੇ ਚੱਕਰ ਮਤਲਬ ਬੈਲੈਂਸ ਸੀ, ਉੱਪਰਲਾ ਵੀ ਬੈਲੈਂਸ ਸੀ ਤੇ ਉਹ ਸੋਰਸ ਤੋਂ ਜਾਣਕਾਰੀ ਲਈ ਤੇ ਜਿਹੜੀ ਜਾਣਕਾਰੀ ਲੋਕਾਂ ਨੂੰ ਦੱਸਦੇ। ਇਸੇ ਤਰ੍ਹਾਂ ਕੁਝ ਲੋਕ ਹੈਗੇ ਧਰਤੀ 'ਤੇ ਜਿਨ੍ਹਾਂ ਦੇ ਆਪਣੇ ਆਪ 'ਤੇ ਬਹੁਤ ਜ਼ਿਆਦਾ ਕੰਮ ਕੀਤਾ ਵਾ ਤੇ ਉਹ ਕਨੈਕਟ ਆ ਪੂਰਾ ਸੋਰਸ ਦੇ ਨਾਲ, ਉਹਨਾਂ ਤੋਂ ਜਾਣਕਾਰੀ ਆਉਂਦੀ।
ਹੂੰ।
ਫਿਰ ਉਹਨਾਂ ਨੇ ਦੱਸਿਆ ਕਿ ਧਰਤੀ ਦੇ ਉੱਪਰ ਬਦਲਾਅ ਹੋਣ ਡਿਆ, ਧਰਤੀ ਪੰਜਵੀਂ ਡਿਮੈਂਸ਼ਨ ਸ਼ਿਫਟ ਹੋਣ ਡਿਆ, ਤਾਂ ਉਹਨਾਂ ਨੇ ਫਿਰ ਚੈਨਲ ਵੀ ਸ਼ੁਰੂ ਕੀਤਾ ਹਿੰਦੀ ਦੇ ਅੰਦਰ। ਜਿਨ੍ਹਾਂ ਨੇ ਜਾਣਕਾਰੀ ਪ੍ਰਵੀਨ ਭਾਟੀਆ ਨੇ ਦਿੱਤੀ, ਫਿਰ ਉਹਨਾਂ ਨਾਲ ਜੁੜਿਆ ਤੇ ਫਿਰ ਉਹਨਾਂ ਨਾਲ ਹੁਣ ਤੱਕ ਵੀ ਜੁੜਿਆ ਮੈਂ ਇੱਦਾਂ।
ਹੂੰ।
ਹਾਂਜੀ ਹਾਂਜੀ।
ਦਸਮ ਦਵਾਰ ਦੀ ਤੁਸੀਂ ਗੱਲ ਕੀਤੀ ਹੈ, ਤੁਸੀਂ ਦਸਮ ਦਵਾਰ ਖੋਲ੍ਹ ਲਿਆ ਆਪਣਾ?
ਨਹੀਂ, ਮੇਰਾ ਖੁੱਲ੍ਹਾ ਨਹੀਂ ਆ, ਮੇਰਾ ਮਤਲਬ ਖੁੱਲ੍ਹਣ ਦੇ ਪ੍ਰੋਸੈਸ ਦੇ ਅੰਦਰ ਕਹਿ ਸਕਦੇ ਹਾਂ, ਸ਼ੁਰੂਆਤ ਦੇ ਅੰਦਰ ਆ, ਮੇਰਾ ਨਹੀਂ ਖੁੱਲ੍ਹਾ। ਉਹਦਾ ਤੀਸਰਾ ਇੱਕ ਖੁੱਲ੍ਹਣ ਦੇ ਸ਼ੁਰੂਆਤ ਦੇ ਅੰਦਰ ਆ ਤੇ ਮੇਰਾ ਉੱਪਰਲਾ ਵੀ ਅਜੇ ਖੁੱਲ੍ਹਾ ਨਹੀਂ ਤੇ ਅੱਠਵਾਂ ਵੀ ਅਜੇ ਸ਼ੁਰੂਆਤ ਦੇ ਅੰਦਰ ਹੀ ਆ, ਮਤਲਬ ਮਤਲਬ ਇੱਦਾਂ ਖੁੱਲ੍ਹੇ ਨਹੀਂ ਪੂਰੇ।
ਅੱਛਾ, ਤੇ ਕ- ਕੀ ਲੱਗਦਾ ਵੀ ਜਦੋਂ ਖੁੱਲ੍ਹ ਜਾਂਦੇ ਨੇ ਤਾਂ ਫਿਰ ਆਤਮਾ ਪਰਮਾਤਮਾ ਇੱਕ ਹੋ ਜਾਂਦਾ?
ਹੂੰ ਹੂੰ ਹੂੰ।
ਹਾਂਜੀ, ਇਹ ਵੀ ਨਾ ਕੁਝ ਇਹ ਕੰਸੈਪਟ ਜਿਹੜਾ ਵਾ ਥੋੜ੍ਹਾ ਮਿਲਾਵਟ ਜਿਹੇ ਵਾਲਾ ਜਾਂ ਉਸ ਨੂੰ ਹੀ ਸਮਝ ਨਹੀਂ ਪਾਉਂਦੇ। ਅਸਲ 'ਚ ਅਸੀਂ ਪਰਮਾਤਮਾ ਦੇ ਨਾਲ ਮੇਲ ਨਹੀਂ ਹੁੰਦੀ, ਅਸੀਂ ਪਹਿਲਾਂ ਹੀ ਉਹੀ ਹਾਂ। ਜਿਸ ਰੱਬ ਦੀ ਗੱਲ ਕਰਨੀ ਪਹਿਲਾਂ ਹੀ ਉਹ, ਬਸ ਅਸੀਂ ਉਹਦਾ ਐਕਸਪੀਰੀਅੰਸ ਕਰਦੇ ਹਾਂ। ਇਹ ਸਾਨੂੰ ਇੱਦਾਂ ਲੱਗਦਾ ਵਾ ਵੀ ਹਾਂ ਵੀ ਆਪਣਾ ਆਪਣਾ ਦਸਵਾਂ ਦੁਆਰ ਖੁੱਲ੍ਹ ਗਿਆ, ਮਤਲਬ ਆਪਣਾ ਚੇਤਨ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਤਾਂ ਅਸੀਂ ਉਹਦੇ ਅੰਦਰ ਵਿਲੀਨ ਹੋ ਜਾਣਾ ਅਤੇ ਬਾਅਦ 'ਚ ਖਤਮ। ਇੱਦਾਂ ਨਹੀਂ ਆ। ਸਾਡੀ ਚੇਤਨ ਦਾ ਲੈਵਲ ਲਗਾਤਾਰ ਵੱਧਦਾ ਰਹਿੰਦਾ ਵਾ। ਲਗਾਤਾਰ ਵਧਣ ਨਾਲ ਸਾਨੂੰ ਲਗਾਤਾਰ ਐਕਸਪੀਰੀਅੰਸ ਹੁੰਦੇ ਰਹਿੰਦੇ ਆ ਆਪਣੇ ਐਕਸਪੈਂਸ਼ਨ ਦੇ, ਅਤੇ ਇਹ ਲਗਾਤਾਰ ਪ੍ਰੋਸੈਸ ਆ, ਇਹ ਵੀ ਕਦੇ ਰੁਕਦਾ ਨਹੀਂ ਹੈ।
ਹੂੰ।
ਕੁਝ ਲੋਕ ਆਖਦੇ ਆ ਅਸੀਂ ਇਨਲਾਈਟਨ ਹੋ ਜਾਣੇ ਅਤੇ ਰੁਕ ਜਾਂਦੇ, ਇੱਦਾਂ ਨਹੀਂ ਹੈ। ਇਹ ਬਸ ਮੈਨੀਪੂਲੇਸ਼ਨ ਹੋਈ ਪਈ ਹੈ ਜਾਣਕਾਰੀ ਦੇ ਅੰਦਰ। ਅਸੀਂ ਕਦੇ ਵੀ ਨਹੀਂ ਰੁਕਣਾ ਅਤੇ ਕਿਸੇ ਦੇ ਅੰਦਰ ਮਿਲਾਪ ਪੂਰਾ ਨਹੀਂ ਹੋਣਾ, ਬਸ ਉਹੀ ਬਣ ਜਾਣਾ ਅਤੇ ਉਹ ਖਤਮ ਨਹੀਂ ਹੋਣਾ।
ਹੂੰ।
ਮਤਲਬ ਕਹਿਣ ਦਾ ਮਤਲਬ ਉਹ ਖਤਮ ਨਹੀਂ ਹੋਣੀ ਸਾਡੀ ਚੇਤਨਾ ਦੀ ਯਾਤਰਾ।
ਅੱਛਾ।
ਹੂੰ।
ਤੇ ਫਿਰ ਇਹ ਦੌੜ ਆਈ ਕਿੱਥੇ ਜਾ ਕੇ ਮੁੱਕਦੀ ਆ? ਚੇਤਨਾ ਕਿੱਥੇ ਜਾ ਕੇ ਖਤਮ ਹੁੰਦੀ ਆ?
ਹਾਂਜੀ ਹਾਂਜੀ, ਇਹ ਕਹਿਣ ਦਾ ਮਤਲਬ ਇਹ ਕਦੀ ਵੀ ਨਹੀਂ ਖਤਮ ਹੁੰਦੀ। ਸਾਡਾ ਨਾ ਆਦਿ ਨਾ ਅੰਤ ਆ। ਇਹ ਚੇਤਨਾ ਦਾ ਲੈਵਲ ਵਧਣਾ ਕਦੀ ਵੀ ਨਹੀਂ ਮਤਲਬ ਖਤਮ ਹੋ ਸਕਦਾ, ਇਹ ਵੱਧਦੀ ਹੀ ਜਾਂਦੀ ਹੈ।
ਹੂੰ।
ਇਹ ਜਿਵੇਂ ਜਿਵੇਂ ਤੁਰਾਂਗੇ ਉਹ ਹੋਰ ਜ਼ਿਆਦਾ ਐਕਸਪੈਂਸ਼ਨ ਆਪਣੀ ਹੁੰਦੀ ਜਾਣੀ, ਹੋਰ ਜ਼ਿਆਦਾ ਗਿਆਨ ਆਈ ਜਾਣਾ ਅਤੇ ਇਹ ਲਗਾਤਾਰ ਹੀ ਵੱਧਦਾ ਜਾਣਾ, ਇਹ ਕਦੀ ਰੋਕ ਹੀ ਨਹੀਂ ਸਕਦਾ।
ਵੀ ਜਦੋਂ ਆਪਾਂ ਕਹਿੰਦੇ ਇੱਕ ਸਬਰ ਆਉਣਾ ਕਦੋਂ ਸ਼ੁਰੂ ਹੋ ਜਾਂਦਾ ਬੰਦੇ ਅੰਦਰ?
ਹੂੰ, ਅੱਛਾ, ਮਤਲਬ ਕਹਿੰਦਾ ਸੈਟਿਸਫੈਕਸ਼ਨ, ਸਬਰ ਆਉਣਾ ਸ਼ੁਰੂ ਹੋ ਜਾਂਦਾ, ਮਤਲਬ ਕਦੋਂ ਆਉਂਦਾ ਹੈ ਇਹਦਾ ਮਤਲਬ ਇਹ ਸਵਾਲ ਦਾ ਮਤਲਬ ਕਹਿਣ ਦਾ ਮਤਲਬ ਜਦੋਂ
ਹਾਂ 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 ਹਾਂ। ਇਹ ਇਸ ਟਾਈਮ ਦਾ ਸਵਾਲ ਇਹ ਹੈ ਵੀ ਇਹ ਸਵਾਲ ਹੈ, ਜਦੋਂ ਆਪਾਂ ਰੱਬ ਦੇ ਰਾਹ 'ਤੇ ਚੱਲਦੇ ਹਾਂ ਉਦੋਂ ਕਹਿੰਦੇ ਨਾ ਬੰਦਾ ਵੀ ਉਹਨੂੰ ਐਂ ਲੱਗਦਾ ਵੀ ਰੱਬ ਮੇਰੇ ਸਾਹਮਣੇ, ਉਹਨੂੰ ਪਾਲਾਂ ਪਾਲਾਂ ਪਾਲਾਂ, ਹੈ ਨਾ?
ਹੂੰ ਹਾਂ ਹਾਂ ਹਾਂ।
ਕਿਉਂਕਿ ਮਾਇਆ ਵੀ ਇਹੀ ਚੀਜ਼ ਆ, ਜਦੋਂ ਆਪਾਂ ਮਾਇਆ ਦੇ ਪਿੱਛੇ ਭੱਜਦੇ ਉਹਨੂੰ ਐਂ ਲੱਗਦਾ ਮਾਇਆ ਇਕੱਠੀ ਕਰ ਲਾਂ ਕਰ ਲਾਂ ਕਰ ਲਾਂ, ਹੈ ਨਾ?
ਹੂੰ
ਸਬਰ ਉੱਧਰ ਵੀ ਸਬਰ ਦੀ ਲੋੜ ਹੁੰਦੀ ਹੈ ਅਤੇ ਕਹਿੰਦੇ ਇੱਧਰ ਵੀ ਅਧਿਆਤਮ ਵਾਲੇ ਪਾਸੇ ਵੀ ਸਬਰ ਦੀ ਲੋੜ ਹੁੰਦੀ ਆ। ਅਤੇ ਫਿਰ ਇੱਧਰ ਅਧਿਆਤਮ ਵਾਲੇ ਪਾਸੇ ਸਬਰ ਆਉਣਾ ਕਦੋਂ ਸ਼ੁਰੂ ਹੋ ਜਾਂਦਾ?
ਹੂੰ
ਵੀ ਮੰਨ ਲਓ ਇਹ ਤਾਂ ਬੇਅੰਤ ਆ, ਇਹਨੂੰ ਪਾਇਆ ਪਾਉਣਾ ਨਾਮੁਮਕਿਨ ਹੀ ਹੈ ਨਾ, ਜਿੰਨਾ ਪਾਇਆ ਜਾ ਸਕਦਾ ਉਨੇ ਫਾਇਦੇ ਦਾ,
ਹੂੰ ਹੂੰ ਮਤਲਬ ਵੀ ਇਹ ਜਿਹੜਾ ਆਪਣੇ ਅੰਦਰ ਹੀ ਆਣਾ ਵੀ ਹਾਂ ਵੀ ਸਾਨੂੰ ਸਬਰ ਆ ਜੇ, ਇਹ ਕਹਿਣ ਦਾ ਮਤਲਬ ਵੀ ਜਿਹੜਾ ਸਬਰ ਆ ਉਹ ਚੇਤਨਾ ਦਾ ਲੈਵਲ ਕਿਉਂਕਿ ਲਗਾਤਾਰ ਹੀ ਵਧਣਾ ਵਾ।
ਹੈ ਨਾ? ਅਤੇ ਫਿਰ
ਸਾਨੂੰ ਇੱਦਾਂ ਲੱਗਦਾ ਵੀ ਸਾਨੂੰ ਸ਼ਾਂਤੀ ਮਿਲ ਜੇ ਫਿਰ ਸਾਨੂੰ ਸਬਰ ਆ ਜਾਣਾ, ਜਾਂ ਫਿਰ ਸਾਨੂੰ ਉਹ ਚੀਜ਼ ਪ੍ਰਾਪਤ ਹੋ ਜੇ। ਅਤੇ ਇੱਕ ਮੈਂ ਵੀ ਕਿਸੇ ਨੇ ਇਹ ਵੀ ਗੱਲ ਕਹੀ ਸੀ ਵੀ ਜਦੋਂ ਮੈਂ ਆਪਣੇ ਆਪ ਨੂੰ ਪਾਉਣ ਦੇ ਰਸਤੇ 'ਤੇ ਤੁਰਿਆ ਅਤੇ ਫਿਰ ਮੈਂ ਰੱਬ ਨੂੰ ਪਾ ਲਿਆ।
ਹੂੰ। ਹੂੰ।
ਅਤੇ ਉਹਨੇ ਇਹ ਵੀ ਗੱਲ ਕਹੀ ਜਦੋਂ ਮੈਂ ਰੱਬ ਨੂੰ ਪਾਉਣ ਦੇ ਰਸਤੇ 'ਤੇ ਤੁਰਿਆ ਤਾਂ ਫਿਰ ਆਪਣੇ ਆਪ ਨੂੰ ਪਾ ਲਿਆ, ਕਿਉਂਕਿ ਦੋਵੇਂ ਚੀਜ਼ਾਂ ਇੱਕੋ ਹੀ ਆ। ਮਤਲਬ ਇਹ ਇੱਦਾਂ ਵਾ।
ਹੂੰ।
ਅਤੇ ਇਹ ਜਿਹੜਾ ਸਬਰ ਆ, ਸਬਰ ਆਪਣੇ ਅੰਦਰ ਆਉਂਦਾ ਵਾ ਜਦੋਂ ਇਸ ਰਾਸਤੇ 'ਤੇ ਅਸੀਂ ਇੱਕ ਲੈਵਲ ਦੇ ਉੱਪਰ ਪਹੁੰਚ ਜਾਂਦੇ ਹਾਂ, ਫਿਰ ਸਾਨੂੰ ਆਪਣੇ ਆਪ ਹੀ ਬ੍ਰਹਿਮੰਡ ਵੱਲੋਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਫਲੋ ਦੇ ਅੰਦਰ ਆਉਂਦੀਆਂ।
ਹੂੰ।
ਅਤੇ ਜਿਹੜਾ ਸਬਰ ਆ, ਮਤਲਬ ਇਹ ਨਹੀਂ ਵੀ ਅਸੀਂ, ਕਿਉਂਕਿ ਇਹ ਵੀ ਮਿਲਾਵਟ ਹੋਈ ਪਈ ਆ ਜਾਣਕਾਰੀ ਦੇ ਅੰਦਰ ਵੀ ਹਾਂ ਵੀ ਥੋੜ੍ਹਾ ਥੋੜ੍ਹਾ ਕਰਕੇ ਰਹੋ।
ਹੂੰ। ਹੂੰ।
ਜਿਹੜਾ ਅਧਿਆਤਮਿਕਤਾ ਦੇ ਅੰਦਰ ਆਉਂਦਾ ਵਾ ਉਹ ਥੋੜ੍ਹੇ ਥੋੜ੍ਹੇ ਪੈਸੇ ਖਰਚੇ, ਥੋੜ੍ਹਾ ਥੋੜ੍ਹਾ ਖਾਣਾ ਖਾਵੇ, ਇਹ ਇੱਦਾਂ ਨਹੀਂ ਆ। ਇਸ ਕਰਕੇ ਮਤਲਬ ਵੀ ਇਸ ਰਾਹ ਦੇ ਉੱਪਰ ਜਿਹੜਾ ਅਧਿਆਤਮਿਕਤਾ ਤੁਰਦਾ ਵਾ ਨਾ, ਉਹ ਬਹੁਤ ਸਾਰੀਆਂ ਚੀਜ਼ਾਂ ਪਾ ਵੀ ਸਕਦਾ ਵਾ।
ਹੂੰ। ਹੂੰ।
ਕਾਰ ਕੂਰ ਹੋ ਗਏ, ਘਰ ਹੋ ਗਿਆ, ਉਹ ਕੋਈ ਏਡਾ ਚੱਕਰ ਨਹੀਂ ਆ। ਬਸ ਇਹ ਮਿਲਾਵਟ ਜਿਹੀ ਹੋਈ ਪਈ ਆ ਕਿ ਅਸੀਂ ਇੱਕੋ ਥਾਂ 'ਤੇ ਰਹਿ ਕੇ ਸਬਰ ਕਰਕੇ ਬਹਿ ਜਾਣਾ, ਬਸ ਬਹੁਤ ਹੋ ਗਿਆ।
ਹੂੰ।
ਇਹ ਇੱਦਾਂ ਨਹੀਂ ਹੈ, ਅਸੀਂ ਕਿਤੇ ਵੀ ਨਹੀਂ ਰੁਕਣਾ। ਮਤਲਬ ਇਹ ਸਾਡੇ ਅੰਦਰ ਬਿਠਾਇਆ ਗਿਆ ਵਾ ਮੈਟ੍ਰਿਕਸ ਵੱਲੋਂ ਕਹਿ ਲਓ, ਮਾਇਆ ਵੱਲੋਂ, ਵੀ ਇੱਕ ਥਾਂ 'ਤੇ ਜਾ ਕੇ ਅਸੀਂ ਰੁਕ ਜਾਣਾ ਇੱਦਾਂ।
ਹੂੰ।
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 ਠੀਕ ਹੈ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਕਿੰਨੇ ਕੁ ਲੋਕਾਂ ਦੀ ਹੋਰ ਮਦਦ ਕਰ ਦਿੱਤੀ?
ਅੱਛਾ, ਕਹਿਣ ਦਾ ਮਤਲਬ ਮੈਂ ਕਿੰਨੇ ਲੋਕਾਂ ਨੂੰ ਮਦਦ ਕਰ ਦਿੱਤੀ? ਅਸਲ 'ਚ ਮੇਰਾ ਜਿਵੇਂ ਮੇਰਾ ਤੇ ਚੈਨਲ ਸ਼ੁਰੂ ਹੋਇਆ ਵਾ ਛੇ ਸੱਤ ਮਹੀਨੇ ਪਹਿਲਾਂ ਨਾ YouTube 'ਤੇ।
ਹਾਂ ਹਾਂ ਹਾਂ।
ਹੁਣ ਉਹਦੇ ਦੁਆਰਾ ਜਿਹੜੇ ਜੁੜਦੇ ਆ, ਉਹ ਜੇ ਸ਼ੁਰੂਆਤ ਦੇ ਅੰਦਰ ਆ। ਉਹਨਾਂ ਨੇ ਕਿਉਂਕਿ ਉੱਦਾਂ ਦੇ ਬਦਲਾਅ ਮਹਿਸੂਸ ਹੁੰਦੇ, ਉਹ ਮੇਰੇ ਨਾਲ ਜੁੜਦੇ ਆ।
ਹੂੰ।
ਹੁਣ ਮੈਂ ਜਿਹੜਾ ਮੇਰੇ ਨਾਲ ਇੱਕ ਬੰਦਾ ਵਾ ਜਿਹੜੀ ਜ਼ਿੰਦਗੀ ਦੇ ਅੰਦਰ ਥੋੜ੍ਹਾ ਬਦਲਾਅ ਹੋਇਆ, ਕਿਉਂਕਿ ਉਹ ਪਹਿਲੋਂ ਜੁੜਿਆ ਸੀ ਕੋਈ ਅੱਠ ਨੌ ਮਹੀਨੇ ਪਹਿਲੋਂ ਇਸ ਰਸਤੇ 'ਤੇ ਤੁਰਿਆ ਸੀ।
ਹੂੰ। ਹੂੰ।
ਤਾਂ ਉਹ ਮੈਨੂੰ ਉਹਨੂੰ ਉਹ ਕਹਿੰਦਾ ਸੀ, ਜਦੋਂ ਮੈਂ ਮਤਲਬ ਵੀ ਸਿੱਖ ਧਰਮ ਦਾ ਹੀ ਬੰਦਾ ਵਾ, ਤਾਂ ਉਹਨੇ ਆਖਿਆ ਵੀ ਜਦੋਂ ਮੈਂ ਆਪਣਾ ਵਾਹਿਗੁਰੂ ਵਾਹਿਗੁਰੂ ਬੋਲਦਾ ਸੀ ਨਾ ਬੋਲ ਕੇ, ਉਦੋਂ ਮੈਨੂੰ ਉਹਦਾ ਇੰਨਾ ਜ਼ਿਆਦਾ ਅਸਰ ਨਹੀਂ ਹੋਇਆ, ਪਰ ਜਦੋਂ ਮੈਂ ਚੇਤਨਾ ਦੇ ਰਸਤੇ ਦੇ ਉੱਪਰ ਤੁਰਿਆ, ਉਹ ਧਿਆਨ ਕੀਤੇ, ਉਹ ਗੁਰੂ ਦੇ ਕੋਲ ਗਿਆ, ਫਿਰ ਉਹਦੇ ਅੰਦਰ ਆਪਣੇ ਆਪ ਹੀ ਵਾਹਿਗੁਰੂ ਵਾਹਿਗੁਰੂ ਚੱਲਣਾ ਸ਼ੁਰੂ ਹੋ ਗਿਆ, ਜੋ ਅਸਲ 'ਚ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਾ।
ਹੂੰ। ਹੂੰ।
ਸਾਨੂੰ ਇੱਦਾਂ ਲੱਗਦਾ ਵੀ ਬਾਹਰ ਬੋਲਣਾ, ਪਰ ਅਸਲ 'ਚ ਉਹ ਆਪਣੇ ਆਪ ਹੀ ਅੰਦਰ ਸ਼ੁਰੂ ਹੋ ਜਾਂਦਾ ਜਦੋਂ ਇਸ ਰਾਹ 'ਤੇ ਅਸੀਂ ਮਤਲਬ ਉਹਨੂੰ ਉਸ ਜਾਣਕਾਰੀ ਨੂੰ ਆਪਣੇ ਅੰਦਰ ਸਮਾਉਂਦੇ ਹਾਂ ਅਤੇ ਚੇਤਨਾ ਦੇ ਰਾਹ 'ਤੇ ਤੁਰਦੇ ਹਾਂ।
ਹੂੰ।
ਉਹ ਇੱਦਾਂ ਉਹਦੇ ਅੰਦਰ ਬਦਲਾਅ ਹੋਣ ਡਿਆ, ਉਹਨੂੰ ਕੁਝ ਡਰ ਵੀ ਖਤਮ ਹੋਣ ਡਿਆ ਅਤੇ ਉਹਦੇ ਪਰਿਵਾਰ ਦੇ ਅੰਦਰ ਵੀ ਬਦਲਾਅ ਹੋਣ ਡਿਆ, ਉਹਦੀ ਚੇਤਨਾ ਦਾ ਇਕੱਲਾ ਲੈਵਲ ਵਧਣ ਕਰਕੇ।
ਹੂੰ। ਹੂੰ।
ਸਾਨੂੰ ਇੱਦਾਂ ਲੱਗਦਾ ਵੀ ਇਕੱਲਾ ਸਾਡੇ ਅੰਦਰ ਬਦਲਾਅ ਹੁੰਦੇ, ਇੱਦਾਂ ਨਹੀਂ ਹੁੰਦਾ। ਸਾਡੇ ਪਰਿਵਾਰ ਅੰਦਰ ਹੁੰਦੇ ਬਦਲਾਅ ਅਤੇ ਪੂਰੇ ਯੂਨੀਵਰਸ ਦੇ ਅੰਦਰ ਉਹਦਾ ਅਸਰ ਹੁੰਦਾ। ਇੱਕ ਦਾ ਅਸਰ ਕਿਉਂਕਿ ਸਭ 'ਤੇ ਹੁੰਦਾ, ਇੱਦਾਂ ਹੁੰਦਾ।
ਹੂੰ।
ਹੂੰ।
ਇਹ ਇਹਦੇ ਵਿੱਚ ਕੋਈ ਐਂ ਲੱਗਦਾ ਵੀ ਭਾਗ ਹੁੰਦੇ ਆ ਬੰਦੇ ਦੇ, ਜਾਂ ਮੰਨ ਲਓ ਵੀ ਇਹੋ ਜਿਹੇ ਪਿਛਲੇ ਕਰਮ ਹੁੰਦੇ ਵੀ ਉਹ ਛੇਤੀ ਚੀਜ਼ ਅਡੋਪਟ ਕਰ ਲੈਂਦਾ ਬੰਦਾ। ਕਈ ਬੰਦਿਆਂ ਨੂੰ ਸਾਲਾਂ ਸਾਲ ਲੱਗ ਜਾਂਦੇ, ਕਈ ਬੰਦੇ ਕੁਛ ਮਹੀਨਿਆਂ ਦੇ ਵਿੱਚ, ਕਈ ਬੰਦੇ ਕੁਛ ਹਫ਼ਤਿਆਂ ਦੇ ਵਿੱਚ ਹੀ ਚੀਜ਼ ਨੂੰ ਪਾ ਲੈਂਦੇ ਨੇ।
ਹਾਂ ਹਾਂ ਇਹ ਤਾਂ ਬਹੁਤ ਜ਼ਿਆਦਾ ਹੁੰਦਾ ਵਾ। ਹੁਣ ਮੰਨ ਲਓ ਇਹਦਾ ਮੈਂ ਉਦਾਹਰਨ ਦਿੰਦਾ, ਲੋਕਾਂ ਨੇ ਆਪਣੇ ਅੰਦਰ ਫਿਲਟਰ ਲਗਾਏ ਹੁੰਦੇ ਆ, ਉਹ ਕਿਹੋ ਜਿਹੇ ਮੈਂ ਦੱਸਦਾ। ਹੁਣ ਮੰਨ ਲਓ ਮੈਂ ਵੀਡੀਓ ਬਣਾਉਂਦਾ ਵਾਂ ਅਤੇ ਮੈਂ ਪੰਜਾਬੀ ਦੇ ਅੰਦਰ ਗੱਲ ਕਰਦਾ। ਹੁਣ ਜਿਹੜਾ ਬੰਦਾ ਸਿੱਖ ਹੋਊਗਾ, ਉਹਨੇ ਮੇਰੀ ਵੀਡੀਓ ਜਦੋਂ ਵੇਖਣਾ ਸ਼ੁਰੂ ਕੀਤਾ, ਉਹਨੇ ਵੇਖਿਆ ਉਹ ਇਹਨੇ ਤਾਂ ਪੱਗ ਨਹੀਂ ਬੰਨ੍ਹੀ, ਇਹਦਾ ਪਹਿਰਾਵਾ ਇੱਦਾਂ ਦਾ। ਪਰ ਉਹਨੇ ਉਸ ਜਾਣਕਾਰੀ ਨੂੰ ਪਹਿਲਾਂ ਹੀ ਰੁਕਾ ਰੁਕਾਵਟ ਲਾ ਦੇਣੀ, ਕਿਉਂਕਿ ਮੈंने ਪਹਿ ਪਹਿਰਾਵੇ ਨੂੰ ਵੇਖ ਲਿਆ। ਮਤਲਬ ਵੀ ਉਹ ਜਿਹੜਾ ਧਰਮ ਦੀ ਆਇਡੈਂਟੀਟੀ ਬਣੀ ਪਈ ਹੈ ਨਾ, ਉਸ ਨੇ ਉਹ ਜਾਣਕਾਰੀ ਉਹਦੇ ਅੰਦਰ ਨਹੀਂ ਆਉਣ ਦਿੱਤਾ। ਉਸ ਨੇ ਮਤਲਬ ਵੀ ਜਾਣਕਾਰੀ ਅੰਦਰ ਨਹੀਂ ਲਿਆ ਤੇ ਫਿਰ ਉਹ ਤੁਰਿਆ ਹੀ ਨਹੀਂ। ਤੇ ਮੰਨ ਲਓ ਲੋਕ ਤੁਰ ਵੀ ਪਏ ਆ ਕਈ, ਹੈ ਨਾ, ਉਹਦੇ ਅੰਦਰ ਵੀ ਜਿਨ੍ਹਾਂ ਦੀ ਉਮਰ ਕੋਈ ਚਾਲੀ ਪੰਜਾਹ ਸਾਲ ਦੀ ਉਮਰ ਹੁੰਦੀ ਆ, ਉਹ ਬਹੁਤ ਜ਼ਿਆਦਾ ਹੌਲੀ ਅਡੈਪਟ ਕਰਦੇ। ਉਹਦਾ ਕਾਰਨ ਕੀ ਆ? ਕਿਉਂਕਿ ਤਾਂ ਅਧਿਆਤਮਿਕਤਾ ਦੇ ਅੰਦਰ ਸਾਨੂੰ ਪੁਰਾਣੀ ਚੀਜ਼ਾਂ ਛੱਡਣੀਆਂ ਪੈਂਦੀਆਂ ਵਾ। ਉਹ ਲੋਕ ਛੱਡ ਨਹੀਂ ਪਾਉਂਦੇ ਛੇਤੀ, ਅਤੇ ਜਿਨ੍ਹਾਂ ਦੀ ਉਮਰ ਪੰਦਰਾਂ ਵੀਹ ਸਾਲ ਹੁੰਦੀ, ਉਹ ਬੜੀ ਛੇਤੀ ਛੱਡ ਪਾਉਂਦੇ ਆ। ਪੁਰਾਣਾ ਛੱਡਣਾ ਹੁੰਦਾ ਵਾ ਅਤੇ ਨਵਾਂ ਅਪਣਾਉਣਾ ਹੁੰਦਾ ਵਾ ਸੱਚ ਵਾਲਾ। ਇਹ ਇਹ ਇੱਦਾਂ ਦਾ ਰਸਤਾ। ਪੁਰਾਣਾ ਜਿੰਨਾ ਜ਼ਿਆਦਾ ਛੇਤੀ ਛੱਡ ਦਾਂਗੇ, ਉਨਾ ਜ਼ਿਆਦਾ ਜਾਣਕਾਰੀ ਸਾਡੇ ਅੰਦਰ ਹੋਊਗੀ ਅਤੇ ਵਧੀਆ ਤਰੀਕੇ ਨਾਲ ਹੀ ਅੱਗੇ ਤੁਰਾਂਗੇ ਛੇਤੀ। ਇਹਦਾ ਇਹ ਮਤਲਬ। ਹੂੰ।
ਤੇ ਆਡੀਅੰਸ ਕਿਵੇਂ ਯਕੀਨ ਕਰੇ ਵੀ ਤੁਸੀਂ ਸੱਚ ਬੋਲ ਰਹੇ ਹੋ?
ਹਾਂਜੀ ਹਾਂਜੀ।
ਆਡੀਅੰਸ ਕਿਵੇਂ ਯਕੀਨ ਕਰੇ ਵੀ ਤੁਸੀਂ ਸੱਚ ਬੋਲ ਰਹੇ ਹੋ?
ਅੱਛਾ, ਕਹਿਣ ਦਾ ਮਤਲਬ ਜੋ ਦੱਸਦੇ ਪਏ ਇਹਦਾ ਕੀ ਮਤਲਬ ਸਬੂਤ ਹੈ ਵੀ ਉਹ ਸੱਚ ਬੋਲ ਰਹੇ ਹੈ?
ਹੂੰ।
ਹਾਂਜੀ ਹਾਂਜੀ। ਮਤਲਬ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਮੈਂ ਐਕਸਪੀਰੀਅੰਸ ਵੇਖੇ, ਅਤੇ ਜਦੋਂ ਮੈਂ ਉਹਨਾਂ ਦੇ ਰਾਹ 'ਤੇ ਤੁਰਿਆ ਤਾਂ ਮੈਨੂੰ ਵੀ ਉੱਦਾਂ ਦੇ ਐਕਸਪੀਰੀਅੰਸ ਹੋਣੇ ਸ਼ੁਰੂ ਹੋ ਗਏ, ਅਤੇ ਉਹਦੇ ਤੋਂ ਪਤਾ ਲੱਗਾ ਵਾਕਈ ਗੱਲਬਾਤ ਸਹੀ ਹੈ। ਇਹ ਤਾਂ ਇੱਥੋਂ ਪਤਾ ਲੱਗਾ।
ਹੂੰ।
ਹੂੰ।
ਕਿ ਇਹ ਅੰਧ ਵਿਸ਼ਵਾਸ ਤਾਂ ਨਹੀਂ ਹੈਗਾ?
ਇਹ ਫਿਰ ਦੱਸੋ।
ਅੰਧ ਵਿਸ਼ਵਾਸ ਤਾਂ ਨਹੀਂ ਹੈਗਾ ਇਹ?
ਇਹ ਸੁਣਿਆ ਨਹੀਂ ਫਿਰ ਮੈਨੂੰ।
ਅੰਧ ਵਿਸ਼ਵਾਸ ਤਾਂ ਨਹੀਂ ਹੈ ਇਹ?
ਮੈਨੂੰ ਫੇਰ ਨਹੀਂ ਸੁਣਿਆ।
ਅੰਧ ਵਿਸ਼ਵਾਸ, ਅੰਧ ਵਿਸ਼ਵਾਸ ਤਾਂ ਨਹੀਂ ਹੈਗਾ ਇਹ?
ਅੱਛਾ ਅੱਛਾ, ਅੰਧ ਵਿਸ਼ਵਾਸ, ਹਾਂ ਸਮਝ ਗਿਆ ਸਮਝ ਗਿਆ, ਮੈਨੂੰ ਮਤਲਬ ਆਵਾਜ਼ ਘੱਟ ਆ। ਹਾਂਜੀ, ਜਿਹੜਾ ਅੰਧ ਵਿਸ਼ਵਾਸ ਆ, ਮਤਲਬ ਕਹਿਣ ਦਾ ਮਤਲਬ ਇਹ ਅੰਧ ਵਿਸ਼ਵਾਸ ਅਸੀਂ ਕਿਹਨੂੰ ਕਹਿੰਦੇ ਆ? ਮਤਲਬ ਜਿਹੜੀ ਚੀਜ਼ ਮੰਨ ਲਓ ਸਾਹਮਣੇ ਹੋ ਜੇ, ਉਹਦਾ ਸਬੂਤ ਵੀ ਮਿਲ ਜੇ, ਫਿਰ ਅੰਧ ਵਿਸ਼ਵਾਸ ਕਿਵੇਂ ਹੋ ਸਕਦਾ? ਕਿਉਂਕਿ ਮੈਂ ਤਾਂ ਕਰਕੇ ਵੇਖਿਆ ਨਾ, ਮੈਂ ਤਾਂ ਇਸ ਰਸਤੇ 'ਤੇ ਤੁਰ ਕੇ ਵੇਖਿਆ, ਅਤੇ ਫਿਰ ਇਸ ਕਰਕੇ ਅੰਧ ਵਿਸ਼ਵਾਸ ਮੇਰੇ ਲਈ ਨਹੀਂ ਆ। ਹੁਣ ਜਿਹੜੇ ਉਹ ਜਾਣਕਾਰੀ ਨੂੰ ਅੰਦਰ ਆਉਣ ਹੀ ਨਹੀਂ ਦੇਣ ਡੇ, ਨਵੀਂ ਜਾਣਕਾਰੀ ਨੂੰ ਸ਼ਿਫਟ ਹੁਣ ਹੋਣ ਕੀ ਡਿਆ ਵਾ, ਇਹਨੂੰ ਦੋ ਤਰੀਕਿਆਂ ਨਾਲ ਸਮਝਾਉਣਾ। ਆਪਣੀ ਜੇ ਧਰਤੀ ਦੇ ਉੱਪਰ ਲੋਕ ਹੈ ਨਾ, ਉਹ ਦੋ ਹਿੱਸਿਆਂ ਦੇ ਅੰਦਰ ਵੰਡੇ ਜਾਣ ਡੇ, ਇੱਕ ਪੰਜਵੀਂ ਡਿਮੈਂਸ਼ਨ ਵਾਲੀ ਫਰੀਕੁਐਂਸੀ ਦੇ ਅੰਦਰ, ਇੱਕ ਪੁਰਾਣੀ ਚੌਥੀ ਡਿਮੈਂਸ਼ਨ ਵਾਲੀ। ਹੁਣ ਹੋਣ ਕੀ ਡਿਆ ਵੀ ਜਿਹੜਾ ਜਿਹੜਾ ਬੰਦਾ ਉਸ ਗੱਲ ਨਾਲ ਰੈਜ਼ੋਨੇਟ ਕਰਨ ਡਿਆ, ਉਹ ਇਸ ਜਾਣਕਾਰੀ ਨੂੰ ਲੈ ਕੇ ਇਸ ਰਾਸਤੇ 'ਤੇ ਤੁਰਨਾ ਸ਼ੁਰੂ ਹੋ ਗਿਆ। ਬਟ ਕੁਝ ਲੋਕ ਪੁਰਾਣੇ ਆ, ਜੋ ਪੁਰਾਣਾ ਛੱਡਣ ਨੂੰ ਤਿਆਰ ਨਹੀਂ ਆ, ਉਹ ਦੂਸਰੇ ਪਾਸੇ ਆ। ਉਹ ਜ਼ਿਆਦਾਤਰ ਲੋਕ ਰੁਕਾਵਟ ਪਾਉਣ ਡੇ ਆ, ਉਹ ਜਾਣਕਾਰੀ ਆਪਣੇ ਅੰਦਰ ਆਉਣ ਨਹੀਂ ਦੇਣ ਡੇ। ਹੁਣ ਉਹ ਜਿਹੜੇ ਬੰਦੇ ਆ, ਇਹ ਮੈਂ ਸੁਣਿਆ ਵਾ ਵੀ ਆਪਣੀ ਧਰਤੀ ਆ ਨਾ ਜਿਹੜੀ, ਉਹ ਰੇਤਾਂ ਦੀ ਧਰਤੀ ਇੱਕ ਹੋਰ ਆ, ਜਿਹਦੇ ਅੰਦਰ ਉਹਨਾਂ ਨੇ ਸ਼ਿਫਟ ਹੋ ਜਾਣਾ ਵਾ, ਜਿਹੜੇ ਇਸ ਫਰੀਕੁਐਂਸੀ ਨੂੰ ਮੈਚ ਨਹੀਂ ਕਰ ਪਾਉਣਗੇ। ਜਿਹੜੇ ਚੇਤਨ ਦਾ ਲੈਵਲ ਵਧਾ ਲੈਣਗੇ ਉਹ ਮੈਚ ਕਰ ਲੈਣੇ, ਜਿਹੜੇ ਨਹੀਂ ਵਧਾਉਣਗੇ ਉਸ ਮਤਲਬ ਕਹਿਣ ਤਾਂ ਚੌਥੀ ਡਿਮੈਂਸ਼ਨ ਦੇ ਅੰਦਰ ਮਤਲਬ ਵੀ ਚਲੇ ਜਾਣਗੇ, ਜਿਹੜੇ ਆਪਣੀ ਚੇਤਨਾ ਦਾ ਲੈਵਲ ਨਹੀਂ ਵਧਾਉਣਗੇ। ਇਹ ਇੱਦਾਂ ਅਤੇ ਇਹ ਤਾਂ ਇੱਦਾਂ ਵਾ ਵੀ ਅਸੀਂ ਤੁਰ ਕੇ ਹੀ ਪਤਾ ਕਰ ਸਕਦੇ ਹਾਂ ਇਹ ਅੰਧ ਵਿਸ਼ਵਾਸ ਹੈ ਵਾ ਜਾਂ ਨਹੀਂ, ਇਹ ਤਾਂ ਇੱਦਾਂ।
ਹੂੰ
ਅਤੇ ਜਿਹਨੂੰ ਆਪਣੇ, ਕਿਉਂਕਿ ਮੇਰੇ ਨਾਲ ਜਿੰਨੇ ਵੀ ਜੁੜਦੇ ਉਹਨਾਂ ਨੂੰ ਅੰਦਰੋਂ ਆਉਂਦਾ ਵਾ, ਵਾਕਈ ਅੰਦਰੋਂ ਆਉਂਦਾ ਵੀ ਇਹ ਗੱਲ ਸੱਚ ਬੋਲਣ ਡਿਆ। ਅਤੇ ਜਿਹਨੂੰ ਅੰਦਰੋਂ ਨਹੀਂ ਆਉਂਦਾ ਉਹਨੇ ਫਿਰ ਆਮ ਕਹਿ ਹੀ ਦੇਣਾ ਵੀ ਅੰਧ ਵਿਸ਼ਵਾਸ ਹੈ ਜਾਂ ਇੱਦਾਂ ਤਾਂ ਕੁਝ ਵੀ ਨਹੀਂ ਹੋਣ ਡਿਆ, ਸਾਨੂੰ ਤਾਂ ਕੋਈ ਬਦਲਾਅ ਨਹੀਂ ਮਹਿਸੂਸ ਹੋਣ ਡਿਆ ਇੱਦਾਂ। ਇਹਦੇ ਸਾਇੰਟੀਫਿਕ ਪ੍ਰੂਫ ਹੋਈ ਆ, ਜਿਵੇਂ ਪੋਲ ਸ਼ਿਫਟ ਹੋਣ ਡਿਆ ਸੀ ਤਾਂ ਉਹਦੇ ਜਿੰਨੇ ਵੀ ਨੁਕਸਾਨ ਹੋਣੇ ਇੱਕ ਦੋ ਸਾਲ ਪਹਿਲਾਂ ਹੋਣੇ ਸੀ, ਪਰ ਉਹ ਨਹੀਂ ਹੋਏ ਕਿਉਂਕਿ ਸਾਡੀ ਚੇਤਨਾ ਦਾ ਲੈਵਲ ਵੱਧ ਗਿਆ।
ਹੂੰ
ਇਹ ਸਿਸਟਮ ਕੰਟਰੋਲ ਕਰਨ ਵਾਲਾ, ਇਹਨੇ ਬਹੁਤ ਜ਼ਿਆਦਾ ਮਹਾਂਮਾਰੀ ਬੜੇ ਸਾਲ ਤੱਕ ਚਲਾਉਣੀ ਸੀ, ਉਹ ਨਹੀਂ ਵਧੀ ਕਿਉਂਕਿ ਸਾਡਾ ਚੇਤਨਾ ਦਾ ਲੈਵਲ ਵੱਧ ਗਿਆ। ਇਹ ਤਾਂ ਬਹੁਤ ਸਾਰੀ ਚੀਜ਼ਾਂ ਇਹਨਾਂ ਕਰਨੀਆਂ ਵਾ, ਪਰ ਉਹ ਤਾਂ ਹੋਣੀਆਂ ਨਹੀਂ ਕਿਉਂਕਿ ਸਾਡੀ ਚੇਤਨਾ ਦਾ ਲੈਵਲ ਵਧਣ ਡਿਆ ਅਤੇ ਸਭ ਕੁਝ ਬਹੁਤ ਜ਼ਿਆਦਾ ਸਮੂਥ ਹੋ ਜਾਣਾ ਬਾਹਰੀ ਸੰਸਾਰ ਦੇ ਅੰਦਰ ਇਹ ਤਾਂ।
ਅੱਛਾ, ਤੇ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੀ ਸਾ- ਜਿਹੜੀ ਆਡੀਅੰਸ ਆ ਉਹਨੂੰ?
ਹੂੰ ਹੂੰ, ਫੇਰ ਦੱਸਿਓ।
ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ?
ਹਾਂ, ਇਹ ਇੱਦਾਂ ਵਾ ਵੀ ਕਿਉਂਕਿ ਸੁਪਨਾ ਤਾਂ ਹੈ ਵਾ, ਹੁਣ ਸਾਡੀ ਮਰਜ਼ੀ ਆ ਵੀ ਅਸੀਂ ਇਹ ਸੁਪਨੇ ਤੋਂ ਜਾਗਣਾ ਵਾ ਜਾਂ ਨਹੀਂ। ਇਹ ਮੌਕਾ ਮਿਲ ਰਿਹਾ ਬਾਹਰੀ ਸੰਸਾਰ ਨੂੰ ਸਵਰਗ ਬਣਾਉਣ ਦਾ, ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣ ਦਾ, ਅਤੇ ਪੁਰਾਣਾ ਜਿਹੜਾ ਮਿਲਾਵਟ ਵਾਲਾ ਵਾ ਅਤੇ ਹੌਲੀ ਰਸਤਾ ਉਹਨੂੰ ਛੱਡਣ ਦਾ। ਅਤੇ ਆਪਣੀ ਹੀ ਚੋਇਸ ਹੈ, ਹੋਰ ਕਿਸੇ ਦੀ ਚੋਇਸ ਨਹੀਂ, ਹੋਰ ਕੋਈ ਨਹੀਂ ਦੱਸ ਸਕਦਾ ਧੱਕੇ ਨਾਲ ਵੀ ਇੱਦਾਂ ਹੀ ਇੱਦਾਂ ਵਾ।
ਹੂੰ
ਇਹ ਆਪਣੀ ਚੋਇਸ ਆ, ਆ ਕੇ ਤੇ ਆ ਸਕਦੇ ਜੋ, ਜਾਂ ਫਿਰ ਆਪਣਾ ਹੀ ਮਾਇਆ ਦੇ ਅੰਦਰ ਅਸੀਂ ਕਹਿ ਦੋ ਵੀ ਮਤਲਬ ਰੁੱਝੇ ਰਹਿ ਸਕਦੇ ਹਾਂ, ਇਹ ਆਪਣੇ 'ਤੇ ਆ।
ਹੂੰ ਬਹੁਤ ਚੰਗਾ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
ਹੂੰ ਹੂੰ
ਤੇ ਵਾ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਹਾਂ, ਵਾਹਿਗੁਰੂ ਜੀ ਕੀ ਧੰਨਵਾਦ।